ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ। ਤੇ ਅੱਜ ਲਓ ਜੀ ਲਓ, ਆ ਗਏ ਆ ਗਏ, ਆ ਜਾਓ ਆ ਜਾਓ, ਲੰਘਿਆ ਲੰਘਿਆ ਚੌਹਾਨ ਸਾਹਿਬ, ਜੈ ਹਿੰਦ ਜੀ।
ਤੇਜਪਾਲ ਜੀ, ਜੈ ਹਿੰਦ ਜੀ, ਜੈ ਹਿੰਦ ਜੀ।
ਲੈ ਡਾਕਟਰ ਸਾਹਿਬ ਵੀ ਆਏ ਨਾਲ, ਜੈ ਹਿੰਦ ਜੀ ਡਾਕਟਰ ਸਾਹਿਬ।
ਜੀ ਹਾਂਜੀ,
ਆਓ ਆਓ, ਬੈਠੋ ਡਾਕਟਰ ਸਾਹਿਬ, ਬੈਠੋ ਚੌਹਾਨ ਸਾਹਿਬ, ਬੈਠੋ ਬੈਠੋ, ਲਾਓ ਡੇਰੇ।
ਬਹਿ ਗਏ ਜੀ, ਬਹਿ ਗਏ।
ਹੋਰ ਸੁਣਾਓ ਕਿਵੇਂ ਹੋ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਆਪਣਾ?
ਹਾਂ ਨਹੀਂ, ਸਾਡਾ ਤੁਸੀਂ ਵਧੀਆ ਕਰਤਾ, ਡਾਕਟਰ ਸਾਹਿਬ ਨੂੰ ਨਾਲ ਲੈ ਆਂਦੇ, ਹੋਰ ਅਸੀਂ ਕੀ ਚਾਹੀਦਾ ਹੈ, ਹੋਰ ਸਾਨੂੰ ਇਹੀ ਹੁੰਦਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਆ ਟਾਈਮ ਤੇ ਆ ਗਏ, ਗੱਲਾਂ ਬਾਤਾਂ ਕਰਾਂਗੇ।
ਹਾਂ,
ਅੱਛਾ, ਡਾਕਟਰ ਸਾਹਿਬ ਆਏ ਨਾਲ, ਇਹਨਾਂ ਦੀ ਜਾਣ ਪਛਾਣ ਕਰਾਓ ਪਹਿਲਾਂ।
ਬਿਲਕੁਲ ਬਿਲਕੁਲ ਜੀ।
ਆ
ਇਹ ਨੇ ਡਾਕਟਰ ਸਿਮਰਜੀਤ ਕੌਰ, ਪ੍ਰਮੁੱਖ ਫਸਲ ਵਿਗਿਆਨੀ ਨੇ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ।
ਅੱਛਾ ਜੀ ਜੀ ਹੂੰ
ਜਿਹੜੇ ਫਸਲਾਂ ਦੇ ਨਦੀਨ ਹੁੰਦੇ ਆ ਨਾ, ਉਹਨਾਂ ਦੀ ਰੋਕਥਾਮ ਦੇ ਬਹੁਤ ਮਾਹਰ ਨੇ ਇਹ।
ਆ ਬਹੁਤ ਵਧੀਆ ਗੱਲ ਆ,
ਬਹੁਤ ਲੰਬੇ ਸਮੇਂ ਤੋਂ ਇਹ ਉਹਦੇ ਤੇ ਕੰਮ ਕਰ ਰਿਹਾ।
ਬਹੁਤ ਵਧੀਆ ਗੱਲ ਆ ਜੀ। ਆਇਆਂ ਨੂੰ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹਾਂ, ਜਾਣਕਾਰੀ ਲਵਾਂਗੇ ਤੁਹਾਡੇ ਤੋਂ ਪੂਰੀ ਅੱਜ, ਹੈਂ ਅਸੀਂ ਵੀ ਕੁਝ ਸ਼ਾਇਦ ਨਦੀਨ ਮਾਰ ਲਈਏ ਅੱਜ।
ਜ਼ਰੂਰ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਕੱਲ ਤੁਹਾਡਾ ਮਿੱਤਰ ਆਇਆ ਸੀ ਮੇਰੇ ਕੋਲ, ਲਹਿੰਦੀ ਪੱਤੀ ਵਾਲਾ ਗਿੰਦਰ, ਉਹਦੇ ਮੁੰਡੇ ਨੇ ਬੜਾ ਦੁਖੀ ਕੀਤਾ ਆ।
ਕਿਹੜਾ? ਹਾਂ, ਕੀ ਕਹਿੰਦਾ? ਹਾਂ,
ਉਹ ਹੁਣ ਪਹਿਲਾਂ ਉਹਨੂੰ ਮੋਟਰਸਾਈਕਲ ਯਾਦ ਆ, ਤਿੰਨ ਕੁ ਸਾਲ ਹੋਏ ਲੈ ਕੇ ਦਿੱਤਾ ਸੀ ਉਹਨੂੰ, ਹੁਣ ਕਹਿੰਦਾ ਇਹ ਨਹੀਂ ਲੈਣਾ, ਹੁਣ ਵੱਡਾ ਮੋਟਰਸਾਈਕਲ ਕਹਿੰਦਾ ਜ਼ਿਆਦਾ ਜਿਹਦੀ ਹਾਰਸ ਪਾਵਰ ਹੋਵੇ ਉਹ ਲੈਣਾ।
ਉਹ ਯਾਦ ਆ ਮੇਰੇ ਜੀ, ਯਾਦ ਆ, ਯਾਦ ਆ। ਦੇਖੋ ਜੀ, ਸਾਡੇ ਪਰਿਵਾਰ ਦੀ ਜਿਹੜੀ ਆਰਥਿਕਤਾ ਨਾ, ਬੱਚਾ ਜੀ ਉਹਦੇ ਵਿੱਚ ਕਾਫੀ ਵਧੀਆ ਰੋਲ ਅਦਾ ਕਰ ਰਿਹਾ ਨਾ, ਤਾਂ ਫਿਰ ਤਾਂ ਮਾਪਿਆਂ ਦਾ ਫਰਜ਼ ਬਣਦਾ ਯਾਰ, ਹਾਂ ਉਹਨੂੰ ਵਧੀਆ ਚੀਜ਼ ਲੈ।
ਆਹ ਜੀ ਹਾਂ ਆਹ
ਬੱਚੇ ਨੇ ਡੱਕਾ ਨਹੀਂ ਤੋੜਨਾ, ਡੱਕਾ ਦੂਹਰਾ ਨਹੀਂ ਕਰਦਾ ਉਹ।
ਹਾਂ ਨਾ ਕੱਖ ਨਹੀਂ ਕਰਦਾ, ਸਾਰਾ ਦਿਨ ਬਸ ਤੁਰਿਆ ਫਿਰਦਾ। ਮੈਂ ਤੈਨੂੰ ਕਈ ਵਾਰੀ ਕਿਹਾ, ਮੈਂ ਕਿਹਾ ਉਹਨੂੰ ਕੰਮ 'ਚ ਪਾ, ਹਨਾ, ਤੇ ਉਹ ਕਹਿੰਦਾ ਵੀ ਬਥੇਰਾ ਆ, ਨਿਆਣੇ ਹੁਣ ਕੀ ਸੁਣਦੇ ਨਹੀਂ ਕਈ ਵਾਰੀ।
ਹੂੰ ਅੱਜ ਕੱਲ੍ਹ ਇਦਾਂ ਹੀ ਆ ਜੀ। ਦੇਖੋ, ਸਾਨੂੰ ਨਾ ਸਾਰੇ ਪਰਿਵਾਰ ਨੂੰ ਰਲ ਕੇ ਕੰਮ ਕਰਨਾ ਚਾਹੀਦਾ। ਖੇਤੀ ਤਾਂ ਇੱਕ ਹੈ ਹੀ ਇੱਕ ਇਹੋ ਜਿਹਾ ਕਿੱਤਾ ਜਿਹਦੇ ਵਿੱਚ ਜਿੰਨੇ ਬੰਦੇ ਅਸੀਂ ਕੰਮ ਕਰਾਂਗੇ, ਉਨੀ ਸਾਡੀ ਖੇਤੀ ਵਧੀਆ, ਉਨੀ ਸਾਡੀ ਜੇਬ ਦੇ ਵਿੱਚ ਪੈਸੇ ਵਧੀਆ।
ਹੂੰ ਹੂੰ ਬਿਲਕੁਲ। ਔਰ ਦੂਜੀ ਹਾਂ ਜਿਹੜੀ ਤੁਸੀਂ ਚੌਹਾਨ ਸਾਹਿਬ ਗੱਲ ਕਰਦੇ ਨਾ ਪਰਿਵਾਰ ਦੀ ਆਰਥਿਕਤਾ ਦੀ, ਇਹਦੇ ਵਿੱਚ ਸਾਰਿਆਂ ਤੋਂ ਵੱਡੀ ਗੱਲ ਹੁੰਦੀ ਹੈ, ਉਹ ਕਹਿੰਦੇ ਹੁੰਦੇ ਨਾ ਬਈ ਚਾਦਰ ਦੇਖ ਕੇ ਪੈਰ ਪਸਾਰੋ।
ਹਾਂਜੀ,
ਤੁਸੀਂ ਚਾਦਰ ਵੱਡੀ ਨਹੀਂ ਕਰਨੀ, ਚਾਦਰ ਦੇਖ ਕੇ ਪੈਰ ਪਸਾਰਨੇ, ਪੈਰ ਤੁਹਾਡੇ ਅੰਦਰ ਅੰਦਰ ਰਹਿਣ।
ਬਿਲਕੁਲ ਬਿਲਕੁਲ, ਹਾਂ, ਦੇਖ ਕੇ ਜੀ, ਦੇਖ ਕੇ ਦੇਖ ਕੇ ਦੇਖ ਕੇ। ਇਹ ਬੱਚਿਆਂ ਨੂੰ ਇਹੀ ਤਾਂ ਪਤਾ ਨਹੀਂ।
ਹਾਂ, ਸੋ ਇਹੀ ਇਹੀ ਪਤਾ ਨਹੀਂ ਗਾ।
ਉਹ ਵਿਚਾਰਾ ਉਹਦਾ ਪਿਓ ਆ ਜਿਹੜਾ, ਉਹ ਖੇਤ ਦੇ ਵਿੱਚ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਹਰ ਵਕਤ।
ਹਾਂ ਆ ਬਿਲਕੁਲ ਬਿਲਕੁਲ।
ਉਹਨੇ ਕਦੇ ਖੇਤ ਦੇ ਵਿੱਚ ਜੇ ਉਹਨੂੰ ਕਹਿ ਦਈਏ ਨਾ ਵੀ ਚਾਹ ਵੀ ਲੈ ਜਾ, ਉਹ ਚਾਹ ਵੀ ਨਹੀਂ ਲੈ ਕੇ ਜਾਂਦਾ ਖੇਤ।
ਆ ਨਹੀਂ ਨਹੀਂ, ਇਹ ਗਲਤ ਚੀਜ਼ ਆ। ਉਹ ਕੱਲ ਦਾ ਲੜੀ ਜਾਂਦਾ ਉਹਨਾਂ ਨਾਲ, ਤੁਸੀਂ ਜਾਂਦੇ ਹੋਏ ਅੱਜ ਫੇਰ ਮਰ ਜਾ ਲੰਘ ਕੇ ਜਾਇਓ ਉਧਰ ਦੀ।
ਕੋਈ ਨਹੀਂ, ਮੈਂ ਹੋ ਕੇ ਜਾਊਂਗਾ ਉਹਨਾਂ ਤੋਂ, ਕੋਈ ਗੱਲ ਕੋਈ ਗੱਲ ਨਹੀਂ, ਸਮਝਾ ਕੇ ਜਾਵਾਂਗਾ ਉਹਨੂੰ।
ਆ ਆ ਸਮਝਾਇਓ
ਪਰ ਸਮਝਣਾ ਤਾਂ ਮੈਨੂੰ ਲੱਗਦਾ ਉਹਨੇ ਹੈ ਨਹੀਂ, ਫਿਰ ਵੀ ਆਪਾਂ ਆਪਣਾ ਫਰਜ਼ ਅਦਾ ਕਰਾਂਗੇ।
ਨਹੀਂ, ਥੋੜਾ ਥੋੜਾ ਤਰੀਕੇ ਨਾਲ ਗੱਲ ਕਰੋ, ਨਿਆਣਾ ਕਈ ਵਾਰ ਸਮਝ ਵੀ ਪੈਂਦਾ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਆਪਾਂ ਫੇਰ ਕੰਮ ਹੋਰ ਵੀ ਕਰ ਲਈਏ ਦਾ।
ਮੈਨੂੰ ਲੱਗਦਾ ਤੁਹਾਡੇ ਕੋਲ ਮੰਡੀਆਂ ਦੇ ਭਾਅ ਆ ਗਏ ਲੱਗਦਾ ਅੱਜ।
ਮੰਡੀਆਂ ਦੇ ਭਾਅ ਆਏ ਆ, ਜੇ ਕਹੋ ਤਾਂ ਸੁਣਾ ਦਈਏ ਫਿਰ।
ਬਿਲਕੁਲ ਸੁਣਾਓ ਜੀ, ਬਿਲਕੁਲ ਸੁਣਾਓ
ਹੈਂ, ਮੰਡੀਆਂ ਦੇ ਭਾਅ ਚੌਹਾਨ ਸਾਹਿਬ ਇਦਾਂ ਰਹੇ ਆ। ਸਾਰਿਆਂ ਤੋਂ ਪਹਿਲਾਂ ਆਲੂ ਜਲੰਧਰ ਵਿਕਿਆ ਜੀ ਤਿੰਨ ਸੌ ਰੁਪਏ ਕੁਇੰਟਲ, ਬੁਢਲਾਡਾ ਸੱਤ ਸੌ ਰੁਪਏ ਕੁਇੰਟਲ, ਪਟਿਆਲਾ ਸੱਤ ਸੌ ਪੰਜਾਹ ਰੁਪਏ, ਅਠਾਰਾਂ ਸੌ ਨੂੰ ਆਲੂ ਅੱਜ ਵਿਕਿਆ ਰਈਆ, ਤੇ ਅਹਿਮਦਗੜ੍ਹ ਹਜ਼ਾਰ ਰੁਪਏ ਫੀ ਕੁਇੰਟਲ ਅੱਜ ਆਲੂ ਦਾ ਭਾਅ ਰਿਹਾ।
ਜੀ। ਜੀ। ਹੂੰ ਹੂੰ ਜੀ।
ਪਿਆਜ਼ ਚੌਹਾਨ ਸਾਹਿਬ ਨੌ ਸੌ ਨੂੰ ਵਿਕਿਆ ਜਲੰਧਰ, ਪੰਦਰਾਂ ਸੌ ਨੂੰ ਬੁਢਲਾਡਾ, ਪਟਿਆਲਾ ਵੀ ਪੰਦਰਾਂ ਸੌ ਨੂੰ, ਰਈਆ ਅਠਾਰਾਂ ਸੌ ਰੁਪਏ ਕੁਇੰਟਲ, ਤੇ ਪਿਆਜ਼ ਅੱਜ ਅਹਿਮਦਗੜ੍ਹ ਮੰਡੀ 'ਚ ਵਿਕਿਆ ਜੀ ਦੋ ਹਜ਼ਾਰ ਰੁਪਏ ਫੀ ਕੁਇੰਟਲ।
ਹਾਂਜੀ। ਹੂੰ ਹੂੰ ਜੀ।
ਟਮਾਟਰ ਜਲੰਧਰ ਵਿਕਿਆ ਅਠਾਰਾਂ ਸੌ ਨੂੰ, ਤਿੰਨ ਹਜ਼ਾਰ ਨੂੰ ਬੁਢਲਾਡਾ, ਪਟਿਆਲਾ ਅਠਾਈ ਸੌ ਨੂੰ, ਰਈਆ ਚਾਰ ਹਜ਼ਾਰ ਤੇ ਸੈਂਤੀ ਸੌ ਰੁਪਏ ਫੀ ਕੁਇੰਟਲ ਟਮਾਟਰ ਅੱਜ ਅਹਿਮਦਗੜ੍ਹ 'ਚ ਵਿਕਿਆ ਜੀ।
ਹੂੰ ਜੀ।
ਬੈਂਗਣ ਜਲੰਧਰ ਚੌਦਾਂ ਸੌ ਨੂੰ, ਬੁਢਲਾਡਾ ਵੀ ਚੌਦਾਂ ਸੌ, ਪਟਿਆਲਾ ਬਾਈ ਸੌ ਰੁਪਏ ਕੁਇੰਟਲ ਤੇ ਰਈਆ ਪੰਦਰਾਂ ਸੌ ਰੁਪਏ ਫੀ ਕੁਇੰਟਲ ਬੈਂਗਣ ਦਾ ਭਾਅ ਰਿਹਾ ਅੱਜ ਦਾ।
ਹੂੰ ਜੀ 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 ਜੀ।
ਫੁੱਲ ਗੋਭੀ ਜਲੰਧਰ ਚੌਦਾਂ ਸੌ ਨੂੰ, ਬੁਢਲਾਡਾ ਪੰਦਰਾਂ ਸੌ, ਦੋ ਹਜ਼ਾਰ ਨੂੰ ਵਿਕੀ ਹੈ ਜੀ ਪਟਿਆਲਾ, ਅਠਾਰਾਂ ਸੌ ਰਈਆ ਤੇ ਅਹਿਮਦਗੜ੍ਹ ਸਤਾਈ ਸੌ ਰੁਪਏ ਫੀ ਕੁਇੰਟਲ ਅੱਜ ਫੁੱਲ ਗੋਭੀ ਦਾ ਭਾਅ ਰਿਹਾ।
ਹੂੰ ਜੀ। ਅੱਛਾ ਜੀ। ਜੀ ਜੀ ਜੀ।
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਜੀ
ਹੁਣ ਕਰਾਂਗੇ ਡਾਕਟਰ ਸਾਹਿਬ ਨਾਲ ਗੱਲ। ਜਿੱਦਾਂ ਤੁਸੀਂ ਕਹਿੰਦੇ ਆ ਵੀ ਨਦੀਨਾਂ ਦੇ ਮਾਹਰ ਆ ਡਾਕਟਰ ਸਾਹਿਬ, ਤੇ ਉਹੋ ਜਿਹੇ ਡਾਕਟਰ ਸਾਹਿਬ ਤੁਹਾਡੇ ਨਾਲ ਅੱਜ ਗੱਲ ਕਰਨੀ ਆ।
ਜੀ ਜੀ ਜੀ।
ਤੁਹਾਡੇ ਨਾਲ ਅੱਜ ਸਾਡਾ ਗੱਲਬਾਤ ਦਾ ਵਿਸ਼ਾ ਹੈ ਜੀ ਕਮਾਦ 'ਚ ਨਦੀਨਾਂ ਦੀ ਸਰਬਪੱਖੀ ਰੋਕਥਾਮ। ਇਸ ਵਿਸ਼ੇ ਤੇ ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ।
ਹੂੰ ਹੂੰ
ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਫੋਨ ਕਰਨ ਲਈ ਸਾਡੇ ਨੰਬਰ ਤੁਸੀਂ ਨੋਟ ਕਰ ਲਓ। ਸਾਡੇ ਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ।
ਜੀ।
ਡਾਕਟਰ ਸਾਹਿਬ, ਸਾਰਿਆਂ ਤੋਂ ਵੱਡੀ ਗੱਲ ਆ ਵੀ ਕਮਾਦ ਇੱਕ ਇਹੋ ਜਿਹੀ ਫਸਲ ਆ ਜਿਹੜੀ ਆਪਾਂ ਦੋ ਰੁੱਤਾਂ 'ਚ ਬੀਜਦੇ ਆ।
ਹੂੰ ਹਾਂ,
ਮੇਰੇ ਖਿਆਲ ਇੱਕੋ ਇੱਕ ਹੋਣੀ, ਸ਼ਾਇਦ ਕੋਈ ਹੋਰ ਹੋਵੇ, ਪਰ ਇਹ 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 ਤਾਂ ਹਰੇਕ ਘਰ ਦੇ ਬੀਜਦੇ ਬੀਜਦੇ ਆ।
ਬੀਜਦੇ ਬੀਜਦੇ ਆ। ਹੂੰ
ਬਹਾਰ ਦੀ ਤਾਂ ਪੱਤ ਝੜਦੀ।
ਹੂੰ
ਇਹ ਜਿਹੜੇ ਨਦੀਨ ਹੁੰਦੇ ਇਹ ਦੋਹਾਂ 'ਚ ਅਲੱਗ-ਅਲੱਗ ਹੁੰਦੇ ਆ ਕਿ ਇੱਕੋ ਜਿਹੇ ਹੀ ਹੁੰਦੇ ਆ? ਸਾਨੂੰ ਇਹਦੇ ਬਾਰੇ ਪਹਿਲਾਂ ਤੇ ਜਾਣਕਾਰੀ ਦੱਸੋ ਵੀ ਇਹਦੇ 'ਚ ਕਿਹੜੇ-ਕਿਹੜੇ ਨਦੀਨ ਹੋ ਜਾਂਦੇ ਆ।
ਜੀ।
ਸੋ ਕਮਾਦ ਦੀ ਫਸਲ ਕਿਉਂਕਿ ਇੱਕ ਲੰਬਾ ਸਮਾਂ ਲੈਂਦੀ ਖੇਤ ਵਿੱਚ, ਤਕਰੀਬਨ ਨੌ ਤੋਂ ਦਸ ਮਹੀਨੇ ਖੇਤ ਵਿੱਚ ਰਹਿੰਦੀ ਹੈ ਤੇ ਇਹਨੂੰ ਤਿੰਨ ਤੋਂ ਚਾਰ ਫੁੱਟ ਚੌੜੀਆਂ ਕਤਾਰਾਂ ਵਿੱਚ ਬੀਜਿਆ ਜਾਂਦਾ ਹੈ।
ਜੀ ਆ ਹਾਂਜੀ ਹਾਂਜੀ
ਇਹਦਾ ਮੁੱਢਲਾ ਵਾਧਾ ਵੀ ਬੜਾ ਹੌਲੀ ਹੌਲੀ ਹੁੰਦਾ, ਜੰਮਣ ਨੂੰ ਵੀ ਇਹ ਚਾਲੀ ਪੰਤਾਲੀ ਦਿਨ ਲੈਂਦੀ ਹੈ।
ਜੀ, ਲੈ ਜਾਂਦੀ ਲੈ ਜਾਂਦੀ ਆ
ਸੋ ਇਸ ਕਰਕੇ ਨਦੀਨਾਂ ਦੇ ਉੱਗਣ ਲਈ ਢੁਕਵਾਂ ਮਾਹੌਲ ਬਣਿਆ ਹੋਇਆ ਹੈ ਕਮਾਦ ਦੇ ਵਿੱਚ।
ਆਹ
ਤੇ ਜੇ ਆਪਾਂ ਗੱਲ ਕਰੀਏ ਬਹਾਰ ਰੁੱਤ ਦੇ ਕਮਾਦ ਵਿੱਚ, ਤਾਂ ਪਹਿਲੇ ਨੱਬੇ ਦਿਨ ਹੋਣੇ ਜਿਹੜੇ ਨਦੀਨਾਂ ਤੋਂ ਮੁਕਤ, ਜੇ ਆਪਾਂ ਪੂਰਾ ਝਾੜ ਪ੍ਰਾਪਤ ਕਰਨਾ ਤਾਂ ਬਹੁਤ ਜ਼ਰੂਰੀ ਨੇ।
ਅੱਛਾ ਜੀ, ਹਾਂ,
ਸੋ ਬਹਾਰ ਰੁੱਤ ਵਿੱਚ ਜ਼ਿਆਦਾਤਰ ਨਦੀਨ ਆਉਂਦੇ ਨੇ ਜਿਹੜੇ ਆਪਣੇ ਸਾਉਣੀ ਰੁੱਤ ਦੇ ਵਾਲੇ, ਜਿਵੇਂ ਆਪਣੇ ਕਈ ਤਰ੍ਹਾਂ ਦੇ ਘਾਹ ਹੈਗੇ ਨੇ, ਮੱਕੜਾ, ਮਧਾਣਾ, ਤੱਕੜੀ ਘਾਹ, ਕਾਂ ਮੱਕੀ, ਬਾਂਸ ਪੱਤਾ, ਤੇ ਚੌੜੇ ਪੱਤਿਆਂ ਵਾਲੇ ਨਦੀਨ ਜਿਵੇਂ ਇੱਟ ਸਿੱਟ, ਤਾਂਦਲਾ, ਬੰਬੋਲਾ, ਤੇ ਕਈ ਤਰ੍ਹਾਂ ਦੇ ਮੋਥੇ ਜਿਵੇਂ ਆਪਣਾ ਗੰਢੀ ਵਾਲਾ ਮੋਥਾ ਹੈ ਜਿਹਨੂੰ ਆਪਾਂ ਡਿੱਲਾ ਵੀ ਕਹਿੰਦੇ ਆ, ਇਹ ਸਾਰੇ ਨਦੀਨ ਆਉਂਦੇ ਨੇ।
ਹੂੰ, ਹਾਂਜੀ ਹਾਂਜੀ, ਆਹ ਆਹ ਆਹ, ਹੂੰ, ਹਾਂਜੀ, ਆਹ, ਹੂੰ, ਆਹ, ਬਿਲਕੁਲ ਜੀ,
ਤੇ ਜਿਵੇਂ ਹੀ ਅਗਾਂਹ ਸਮਾਂ ਲੰਘਦਾ ਤੇ ਇਹਦੇ ਵਿੱਚ ਫਿਰ ਬਾਅਦ ਚ ਹਾੜੀ ਵਾਲੇ ਨਦੀਨ ਅਖੀਰ ਤੇ ਜੋ ਉਦੋਂ ਕਮਾਦ ਕੱਦ ਕਰ ਜਾਂਦਾ ਹੈ।
ਹੂੰ,
ਪਰ ਜਿਹੜਾ ਆਪਣਾ ਪਤਝੜ ਰੁੱਤ ਦਾ ਕਮਾਦ ਹੈ, ਜਿਹੜਾ ਆਪਣਾ ਸਤੰਬਰ ਅਕਤੂਬਰ ਚ ਲੱਗਦਾ, ਇਸ ਕਮਾਦ ਦੇ ਫਸਲ ਵਿੱਚ ਜ਼ਿਆਦਾਤਰ ਹਾੜੀ ਰੁੱਤ ਵਾਲੇ ਨਦੀਨ ਪਹਿਲਾਂ ਆਉਂਦੇ ਨੇ, ਭਰਮਾਰ ਹੁੰਦੀ ਹੈ, ਜਿਹਦੇ ਵਿੱਚ ਆਪਣੇ ਜੰਗਲੀ ਪਾਲਕ ਲੈ ਲਓ, ਆਪਣਾ ਤੁਸੀਂ ਮੈਣਾ ਲਾ ਲਓ, ਬਿੱਲੀ ਬੂਟੀ, ਇਹ ਸਾਰੇ ਆਉਂਦੇ ਨੇ, ਜੰਗਲੀ ਹਾਲੋਂ।
ਹਾਂਜੀ ਜੀ, ਜੀ, ਹੂੰ, ਹਾਂਜੀ, ਹੂੰ,
ਤੇ ਜਿਵੇਂ ਜਿਵੇਂ ਮੌਸਮ ਬੀਤਦਾ ਹੈ ਤੇ ਹਾੜੀ ਰੁੱਤ ਤੋਂ ਬਾਅਦ ਸਾਉਣੀ ਰੁੱਤ ਦੇ ਨਦੀਨ ਵੀ ਕਮਾਦ ਵਿੱਚ ਆਉਂਦੇ ਨੇ, ਕਿਉਂਕਿ ਜਿਹੜਾ ਕਮਾਦ ਦੀ ਫਸਲ ਇਹਦਾ ਜ਼ਿਆਦਾਤਰ ਜਿਹੜਾ ਅੱਸੀ ਫੀਸਦੀ ਜਿਹੜਾ ਵਾਧਾ ਹੈ ਇਹ ਆਪਣੇ ਸਾਉਣ ਦੇ ਮਹੀਨਿਆਂ 'ਚ ਜੂਨ, ਜੁਲਾਈ, ਅਗਸਤ ਵਿੱਚ ਹੁੰਦਾ ਹੈ।
ਹੂੰ, ਹਾਂਜੀ, ਉਦੋਂ ਹੁੰਦਾ ਜ਼ਿਆਦਾ। ਆਹ
ਸੋ ਪਹਿਲਾਂ ਕਮਾਦ ਦੀ ਕਿਉਂਕਿ ਬੜੀ ਮੁੱਢਲੀ ਜਿਹੜੀ ਗਰੋ ਜਿਹੜਾ ਵਾਧਾ ਹੈ ਬੜੇ ਹੌਲੀ ਹੌਲੀ ਹੁੰਦਾ,
ਹੌਲੀ ਹੁੰਦਾ
ਜੀ,
ਸੋ ਨਦੀਨ ਬਹੁਤ ਜ਼ਿਆਦਾ ਆਉਂਦੇ ਨੇ ਤੇ ਬਹੁਤ ਜ਼ਿਆਦਾ ਸਮੱਸਿਆ ਕਰਦੇ ਨੇ, ਤੇ ਇਹਦਾ ਜਿਹੜਾ ਝਾੜ ਹੈ ਉਹ ਸੱਤਰ ਫੀਸਦੀ ਤੱਕ ਘਟਾ ਦਿੰਦੇ ਨੇ ਜੇਕਰ ਆਪਾਂ ਇਹਨੂੰ ਸਹੀ ਤਰੀਕੇ ਨਾਲ ਸਹੀ ਸਮੇਂ ਤੇ ਰੋਕਥਾਮ ਨਾ ਕਰ ਸਕੀਏ।
ਹੂੰ, ਅੱਛਾ, ਹਾਂ, ਫੇਰ ਤਾਂ ਸਾਉਣ ਚ ਤੇ ਫੇਰ ਵਾਹਵਾ ਲੜਾਈ ਹੁੰਦੀ ਇਹਨਾਂ ਦੀ ਕਮਾਦ ਦੀ ਤਾਂ ਨਦੀਨਾਂ ਦੀ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ। ਉਹ ਇਹਨਾਂ ਨੇ ਦੱਸਿਆ ਨਾ, ਦੇਖੋ ਇੱਕ ਤਾਂ ਉਹਦੇ ਵਿੱਚ ਜਗ੍ਹਾ ਬਹੁਤ ਹੁੰਦੀ ਹੈ, ਕਿੰਨੀ ਦੂਰ ਦੂਰ ਆਪਾਂ ਲਾਈਨ ਰੱਖਦੇ ਹਾਂ, ਨਦੀਨਾਂ ਦੇ ਉੱਗਣ ਨੂੰ ਨਾ ਜਿਹੜਾ ਬੜਾ ਵਧੀਆ ਉਹਨਾਂ ਨੂੰ ਮਿਲ ਜਾਂਦਾ ਮਾਹੌਲ।
ਹਾਂ, ਬਿਲਕੁਲ, ਹਾਂਜੀ ਹਾਂਜੀ, ਹਾਂ, ਨਾਲੇ ਲੁਕ ਲੁਕ ਕੇ ਉੱਗਦੇ ਹੋਣੇ ਆ। ਆਹ,
ਅੱਛਾ ਡਾਕਟਰ ਸਾਹਿਬ, ਤੇਜਪਾਲ ਜੀ ਹੋਰਾਂ ਨੇ ਵਿਸ਼ਾ ਬੜਾ ਵਧੀਆ ਅੱਜ ਚੁਣਿਆ ਹੋਇਆ, ਜਿਹਦੇ ਵਿੱਚ ਸਰਬਪੱਖੀ ਇਹਨਾਂ ਨੇ ਇੱਕ ਗੱਲ ਕੀਤੀ ਆ।
ਹੂੰ,
ਆਪਾਂ ਨਦੀਨਾਂ ਦੀ ਰੋਕਥਾਮ ਨਦੀਨਨਾਸ਼ਕ ਦਵਾਈਆਂ ਨਾਲ ਤਾਂ ਕਰਦੇ ਹੀ ਆ,
ਹੂੰ ਹੂੰ
ਆਹ,
ਸਰਬਪੱਖੀ ਰੋਕਥਾਮ ਕਿਹੜੇ ਕਿਹੜੇ ਨੇ ਜਿਨ੍ਹਾਂ ਦੇ ਨਾਲ ਅਸੀਂ ਨਦੀਨਾਂ ਦੀ ਰੋਕਥਾਮ ਕਰ ਸਕੀਏ?
ਜ਼ਿਆਦਾਤਰ ਜਿਹੜੇ ਕਿਸਾਨ ਸਾਥੀ ਨੇ ਉਹ ਆਪਣਾ ਨਦੀ ਨਾਸ਼ਕਾਂ ਨਾਲ ਨਦੀਨਾਂ ਦੇ ਖਾਤਮਾ ਕਰਦੇ ਨੇ, ਪਰ ਕਿਉਂਕਿ ਹਰੇਕ ਵਾਰ ਜਦੋਂ ਆਪਾਂ ਸੇਮ ਨਦੀ ਨਾਸ਼ਕ ਵਰਤ ਰਹੇ ਹਾਂ ਤਾਂ ਜਿਹੜੇ ਨਦੀਨ ਆ ਉਹ ਵੀ ਅੜੀਅਲ ਹੋ ਗਏ ਨੇ, ਉਹਨਾਂ 'ਚ ਸਹਿਣਸ਼ੀਲ ਉਹਨਾਂ 'ਚ ਸਹਿਣਸ਼ੀਲਤਾ ਆ ਗਈ ਹੈ।
ਜੀ ਜੀ ਜੀ, ਹਾਂਜੀ, ਉਹ ਦਵਾਈ ਨੂੰ ਖਾਣ ਦੇ ਆਦੀ ਹੋ ਜਾਂਦੇ ਆ ਜੀ। ਹਾਂਜੀ ਹਾਂਜੀ
ਤੇ ਜਿਵੇਂ ਆਪਣਾ ਅਗਰ ਮੈਂ ਉਦਾਹਰਨ ਦੇ ਤੌਰ ਤੇ ਜਿਵੇਂ ਐਟਰਾਜ਼ੀਨ ਹੈ, ਉਹ ਜ਼ਿਆਦਾਤਰ ਵਰਤਦੇ ਨੇ ਕਿਸਾਨ ਸਾਥੀ, ਤਾਂ ਉਹਦੇ ਵਿੱਚ ਜਦੋਂ ਐਟਰਾਜੀਨ ਅੱਜ ਕੱਲ੍ਹ ਸਿਰਫ ਤੇ ਸਿਰਫ ਚੌੜੇ ਪੱਤਿਆਂ ਵਾਲੇ ਨਦੀਨਾਂ ਨੂੰ ਮਾਰਨ ਲੱਗੀ ਹੈ।
ਹਾਂਜੀ
ਤੇ ਮੋਸਟਲੀ ਜਿਹੜੇ ਆਪਣੇ ਤੁਸੀਂ ਅਗਰ ਖੇਤਾਂ 'ਚ ਦੇਖੋ, ਕਮਾਦ ਦੇ ਖੇਤਾਂ 'ਚ ਘਾਹ ਬਹੁਤ ਜ਼ਿਆਦਾ ਮਿਲਦਾ ਹੈ ਤੇ ਮੋਥੇ ਦੇ ਜਾਤੀ।
ਮਿਲਦਾ ਹੈ। ਆਹ,
ਹਾਂਜੀ ਹਾਂਜੀ ਹਾਂਜੀ,
ਸੋ ਇਹ ਤੋਂ ਇਹ ਸਿੱਧ ਹੁੰਦਾ ਕਿ ਇੱਕੋ ਤਰ੍ਹਾਂ ਦਾ ਨਦੀਨ ਜਿਹੜਾ ਤਰੀਕਾ ਨਦੀਨਾਂ ਨੂੰ ਰੋਕਥਾਮ ਕਰਨ ਦਾ ਤਰੀਕਾ ਹੈ ਉਹ ਸਾਡਾ ਕਾਰਗਰ ਨਹੀਂ ਹੈ, ਸੌ ਫੀਸਦੀ ਉਹ ਪੂਰੀ ਤਰ੍ਹਾਂ ਰੋਕਥਾਮ ਨਹੀਂ ਕਰਦਾ।
ਨਹੀਂ ਆ
ਸੋ ਸਾਨੂੰ ਵੱਖ-ਵੱਖ ਤਰੀਕੇ, ਜਿਨ੍ਹਾਂ ਵਿੱਚ ਜਿਵੇਂ ਸਭ ਤੋਂ ਪਹਿਲਾਂ ਤਾਂ ਆਪਾਂ ਨਦੀਨਾਂ ਨੂੰ ਉੱਗਣ ਤੋਂ ਹੀ ਰੋਕੀਏ, ਉਹਦੇ ਲਈ ਆਪਾਂ ਖੇਤ ਦੀ ਚੰਗੀ ਤਰ੍ਹਾਂ ਤਿਆਰੀ ਕਰੀਏ, ਢੀਮਾਂ ਤੋਂ ਨਦੀਨਾਂ ਤੋਂ ਰਹਿਤ ਹੋਵੇ। ਉਸ ਤੋਂ ਬਾਅਦ ਫਸਲ ਦੀ ਚੰਗੀ ਸਿਹਤ ਹੋਵੇ, ਉਸ ਨੂੰ ਸਹੀ ਸਮੇਂ ਤੇ ਲਗਾਇਆ ਜਾਵੇ, ਕਿਉਂਕਿ ਇਹ ਦੇਖਿਆ ਕਿ ਜਿਵੇਂ ਜਿਵੇਂ ਆਪਾਂ ਪਛੇਤੀ ਕਰਦੇ ਹਾਂ, ਜੜ ਕੱਟ ਮਾਰਦੇ ਆ ਬੂਟਾ।
ਹੂੰ
ਦੂਜਾ ਉਹਦੇ 'ਚ ਪੂਰਾ ਬੀਜ ਪਾਇਆ ਹੋਵੇ, ਤੀਹ ਤੋਂ ਪੈਂਤੀ ਕੁਇੰਟਲ ਆਪਾਂ ਕਹਿੰਦੇ ਹਾਂ ਕਮਾਦ ਦਾ ਬੀਜ ਲੱਗਦਾ ਕਿੱਲੇ ਦਾ, ਤੇ ਜਿਹੜੀ ਆਪਣੀ ਵੈਰਾਈਟੀ ਪਚਾਸੀ ਆ ਉਹ ਤਾਂ ਦਸ ਪਰਸੈਂਟ ਹੋਰ ਉਹਦਾ ਜ਼ਿਆਦਾ ਬੀਜ ਲੱਗਦਾ।
ਹੂੰ ਹੂੰ ਹੂੰ
ਸੋ ਤਾਂ ਕਿ ਪਾੜਾ ਨਾ ਹੋਵੇ ਖੇਤ ਵਿੱਚ, ਜਿੱਥੇ ਜ਼ਿਆਦਾ ਜਗ੍ਹਾ ਮਿਲੇਗੀ ਨਦੀਨਾਂ ਨੇ ਤਾਂ ਆਉਣਾ ਹੀ ਆਉਣਾ।
ਹਾਂ, ਉੱਥੇ ਹੋਣੇ ਹੀ ਹੋਣੇ ਆ ਜੀ, ਹੋਣੇ ਹੀ ਹੋਣੇ ਆ।
ਤੇ ਇੱਕ ਆਪਾਂ ਜਦੋਂ ਖਾਦ ਪਾਉਣੀ ਹੈ, ਖਾਦ ਪਾਉਣ ਦਾ ਤਰੀਕਾ ਆਪਾਂ ਨਦੀਨਾਂ ਨਦੀਨਾਂ ਨੂੰ ਦੇਣ ਦੀ ਬਜਾਏ ਆਪਾਂ ਫਸਲ ਦੀ ਕਤਾਰ ਦੇ ਨਾਲ ਨਾਲ ਖਾਦ ਪੋਰੀਏ, ਖਾਦ ਨੂੰ ਪੋਰੀਏ।
ਲਾਈਨ 'ਚ ਪਾਈਏ।
ਹਾਂਜੀ ਬਿਲਕੁਲ, ਛੱਟਾਂ ਮਾਰਨ ਦੀ ਬਜਾਏ, ਤਾਂ ਕਿ ਨਦੀਨ ਤੇ ਫਸਲ 'ਚ ਮੁਕਾਬਲਾ ਘੱਟ ਤੋਂ ਘੱਟ ਹੋਵੇ।
ਹਾਂ, ਬਹੁਤ ਵਧੀਆ ਗੱਲ ਆ।
ਹੂੰ
ਸੋ ਇਹਨਾਂ ਤਰੀਕਿਆਂ ਨਾਲ ਆਪਾਂ ਨਦੀਨਾਂ ਨੂੰ ਉੱਗਣ ਤੋਂ ਰੋਕਣਾ ਹੈ।
ਹੂੰ
ਬਾਅਦ ਵਿੱਚ ਆਪਾਂ ਜਿਵੇਂ ਜਦੋਂ ਕਮਾਦ ਪੂਰਾ ਜੰਮ ਆਉਂਦਾ ਅਪ੍ਰੈਲ ਦੇ ਮੱਧ ਤੱਕ, ਤਾਂ ਤੁਸੀਂ ਉਹਦੇ ਵਿੱਚ ਆਪਾਂ ਵੀਹ ਤੋਂ ਪੱਚੀ ਕੁਇੰਟਲ ਜਿਹੜੀ ਆਪਣੀ ਖੋਰੀ ਆ ਜਾਂ ਝੋਨੇ ਦੀ ਪਰਾਲੀ ਹੈ ਜਾਂ ਕੋਈ ਹੋਰ ਸੁੱਕਾ ਘਾਹ ਫੂਹ ਹੈ, ਉਹਦੇ ਨਾਲ ਆਪਾਂ ਉਹਨੂੰ ਖੇਤ ਨੂੰ ਢੱਕ ਦੇਣਾ।
ਹੂੰ ਹੂੰ
ਤਾਂ ਉਹਦੇ ਨਾਲ ਇੱਕ ਤਾਂ ਨਮੀ ਸਾਂਭੀ ਰਹੇਗੀ ਖੇਤ ਵਿੱਚ, ਜਿਵੇਂ ਆਪਣਾ ਅਪ੍ਰੈਲ ਮਈ ਜੂਨ ਗਰਮ ਮਹੀਨੇ ਹੈ, ਤੇ ਦੂਜਾ ਨਦੀਨ ਵੀ ਘੱਟ ਉੱਗਣਗੇ।
ਜੀ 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 ਹਾਂ,
ਹੂੰ
ਤੇ ਤੀਸਰਾ ਹੈਗਾ ਆਪਾਂ ਗੋਡੀ, ਜਿਹੜੀ ਇਹਦੇ, ਕਿਉਂਕਿ ਇਹਦਾ ਵਾਧਾ ਜਿਹੜਾ ਇਹਦੇ ਜੰਮਣ ਨੂੰ ਵੀ ਚਾਲੀ ਪੰਤਾਲੀ ਦਿਨ ਲੈਂਦਾ,
ਹੂੰ
ਹੂੰ
ਸੋ ਨਦੀਨ ਉਹਨਾਂ ਦਿਨਾਂ 'ਚ ਉੱਗਦੇ ਨੇ, ਤਾਂ ਆਪਾਂ ਇਹਨੂੰ ਆਪਾਂ ਅੰਨੀ ਗੋਡੀ ਗੋਡੀ ਕਹਿੰਦੇ ਹੁੰਦੇ ਸੀ ਆਪਾਂ। ਸੋ ਉਹਦੇ 'ਚ ਕੀ ਹੈ, ਚਾਲੀ ਕੁ ਦਿਨਾਂ ਤੇ ਟਰੈਕਟਰ ਦੇ ਪਿੱਛੇ ਟਿੱਲਰ ਲਾ ਕੇ ਆਪਾਂ ਖੇਤ ਨੂੰ ਵਾਹ ਦਿੰਦੇ ਹਾਂ।
ਹਾਂਜੀ ਹਾਂਜੀ
ਵਾਹ ਦਿੰਦੇ ਆ।
ਉਹਦੇ ਨਾਲ ਦੋ ਫਾਇਦੇ ਹੁੰਦੇ, ਇੱਕ ਤਾਂ ਨਦੀਨ ਮਰਦੇ, ਨਦੀਨਾਂ ਦਾ ਖਾਤਮਾ ਹੁੰਦਾ,
ਜੀ,
ਹਾਂਜੀ ਹਾਂਜੀ,
ਦੂਜਾ ਇਹਦਾ ਫੁਟਾਰਾ ਜ਼ਿਆਦਾ ਹੁੰਦਾ ਕਮਾਦ ਦਾ।
ਅੱਛਾ। ਹੂੰ
ਸੋ ਆਪਾਂ ਗੋਡੀ ਕਰਕੇ ਵੀ ਨਦੀਨਾਂ ਦੀ ਰੋਕਥਾਮ ਕਰ ਸਕਦੇ ਹਾਂ। ਤੇ ਚੌਥਾ ਹੈਗਾ ਕਿ ਤੁਸੀਂ ਅੰਤਰ ਫਸਲਾਂ ਲਾਓ, ਜਿਹੜੀ ਆਪਾਂ ਤਿੰਨ ਤੋਂ ਚਾਰ ਫੁੱਟ ਅਗਰ ਆਪਣਾ ਇੰਨਾ
ਹੂੰ
ਜਗ੍ਹਾ ਬਚਦੀ ਹੈ ਜਿਹੜੀ।
ਜਗ੍ਹਾ ਹੈਗੀ ਆ, ਉਹਦੇ ਵਿੱਚ ਆਪਾਂ ਬਹਾਰ ਰੁੱਤ ਵਿੱਚ ਵੀ ਅੰਤਰ ਫਸਲਾਂ ਲੈ ਸਕਦੇ ਹਾਂ ਤੇ ਪਤਝੜ ਰੁੱਤ ਦੇ ਕਮਾਦ ਵਿੱਚ ਵੀ ਆਪਾਂ ਅੰਤਰ ਫਸਲਾਂ ਲੈ ਸਕਦੇ ਹਾਂ।
ਹਾਂਜੀ ਹਾਂਜੀ,
ਹੂੰ
ਹਾਂ,
ਉਹਦੇ ਨਾਲ ਇੱਕ ਤਾਂ ਆਪਣਾ ਮੁਨਾਫਾ ਵਧੂਗਾ ਤੇ ਦੂਜਾ ਜਿਹੜੀ ਉਹ ਜਗ੍ਹਾ ਹੈ ਉਹਦੀ ਆਪਣੀ ਸੁਚੱਜੀ ਵਰਤੋਂ ਹੋ ਜਾਏਗੀ ਤੇ ਨਦੀਨ ਦੇ ਆਉਣ ਲਈ ਆਪਾਂ ਜਿਹੜੀ ਹੈਗੀ ਜਗ੍ਹਾ ਘੱਟ ਛੱਡਾਂਗੇ। ਸੋ ਇਹਨਾਂ ਸਾਰੇ ਤਰੀਕਿਆਂ ਨੂੰ ਅਪਣਾ ਕੇ ਨਦੀਨ ਨਾਸ਼ਕ, ਫਿਰ ਜੇ ਨਦੀਨ ਆਉਂਦੇ ਨੇ ਫਿਰ ਆਪਣੇ ਕੋਲ ਹਾਂਜੀ ਨਦੀਨ ਹੈਗੇ, ਨਦੀਨ ਨਾਸ਼ਕ ਹੈਗੇ ਨੇ ਜਿਨ੍ਹਾਂ ਨਾਲ ਆਪਾਂ ਉਹਨਾਂ ਨੂੰ
ਦਵਾਈਆਂ ਹੈਗੀਆਂ ਨੇ ਫਿਰ।
ਕਰ ਸਕਦੇ।
ਤੇਜਪਾਲ ਜੀ, ਦੇਖੋ ਗੱਲ ਉੱਥੇ ਹੀ ਆ
ਰੋਕਥਾਮ ਕਰ ਸਕਦੇ ਹਾਂ।
ਆਹ ਹੂੰ
ਗਈ ਹਨਾ, ਵੀ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ ਸਾਰਾ ਪਰਿਵਾਰ ਰਲ ਕੇ, ਹੁਣ ਜੇ ਇਕੱਲਾ ਕਹਿਰਾ ਕੰਮ ਕਰਨ ਵਾਲਾ ਉਹਨੇ ਤਾਂ ਫਿਰ ਯੂਰੀਏ ਦਾ ਛਿੱਟਾ ਦੇਖੋ ਜੀ ਸਾਰੇ ਖੇਤ 'ਚ ਦੇ ਕੇ ਆ ਜਾਣਾ।
ਬਿਲਕੁਲ ਬਿਲਕੁਲ।
ਜੇ ਹੁਣ ਸਾਰੇ ਜਣੇ ਇਕੱਠੇ ਰਲ ਕੇ ਕਰ ਰਹੇ ਆ, ਉਹ ਆਪਾਂ ਨੇੜੇ ਨੇੜੇ ਵੀ ਲਾ ਸਕਦੇ ਆ ਲਾਈਨਾਂ ਦੇ ਹਨਾ। ਤਾਂ ਦੇਖੋ
ਅਸਲ 'ਚ ਜਿਹੜੇ ਨਦੀਨ ਆ ਨਾ ਚੌਹਾਨ ਸਾਹਿਬ, ਇਹ ਲੜਦੇ ਇਸ ਕਰਕੇ ਇਹਨਾਂ ਨੂੰ ਲੱਗਦੇ ਅਸੀਂ ਧਰਤੀ ਪੁੱਤਰ ਆ, ਇਹ ਬਾਹਰੋਂ ਲਿਆ ਕੇ ਕੁਝ ਬੀਜੀ ਜਾਂਦੇ ਆ, ਵੀ ਸਾਡਾ ਤਾਂ ਹੱਕ ਬਣਦਾ ਕਹਿੰਦੇ ਇੱਥੇ ਰਹਿਣ ਦਾ ਤੇ ਉੱਗਣ ਦਾ।
ਹਾਂਜੀ, ਆ ਵੀ ਫਸਲ ਨੂੰ ਇਹਨਾਂ ਨੇ ਜਾਣ ਕੇ ਬੀਜਿਆ।
ਆਹੋ, ਵੀ ਆਹ ਜਿਹੜੀ ਫਸਲ ਆ ਕਹਿੰਦੇ ਇਹ ਤੁਸੀਂ ਬਾਹਰੋਂ ਲਿਆ ਕੇ ਬੀਜੀ ਆ, ਭਾਈ ਸਾਡਾ ਤਾਂ ਘਰ ਸੀ ਇਹੋ। ਸੋ ਇਸ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਨਾ ਤਕੜੇ ਹੱਥੀਂ ਲੈਣਾ ਪੈਂਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਅੱਛਾ ਡਾਕਟਰ ਸਾਹਿਬ, ਤੁਸੀਂ ਥੋੜ੍ਹੀ ਜਿਹੀ ਨਾ ਅੰਤਰ ਫਸਲਾਂ ਦੀ ਗੱਲ ਸ਼ੁਰੂ ਕੀਤੀ ਸੀ, ਹੁਣ ਜਿਸ ਹਿਸਾਬ ਨਾਲ ਆਪਾਂ ਜ਼ਮੀਨਾਂ ਦੇ ਬਾਰੇ ਸੁਚੇਤ ਹੋਏ ਆ, ਜਿਸ ਹਿਸਾਬ ਨਾਲ ਅਸੀਂ ਫਸਲਾਂ ਲੈਣੀਆਂ ਸ਼ੁਰੂ ਕੀਤੀਆਂ,
ਹੂੰ ਹੂੰ
ਹੂੰ
ਉਹਦੇ 'ਚ ਅੰਤਰ ਫਸਲਾਂ ਲੈਣੀਆਂ ਜਿਹੜੀਆਂ ਬਹੁਤ ਜ਼ਰੂਰੀ ਹੈ।
ਜੀ।
ਤੇ ਖਾਸ ਕਰਕੇ ਕਮਾਦ ਦਾ ਤਾਂ ਮੈਂ ਕਈ ਸੁਣਿਆ ਵੀ ਇਹਦਾ ਕਹਿੰਦੇ ਕਮਾਦ ਦੇ ਝਾੜ ਨੂੰ ਕੋਈ ਫਰਕ ਨਹੀਂ ਪੈਂਦਾ, ਜਿਹੜਾ ਬਾਕੀ ਥਾਂ ਬਚਿਆ ਉਹਦੇ 'ਚ ਕਹਿੰਦੇ ਬਹੁਤ ਵਧੀਆ ਤੁਹਾਨੂੰ ਫਾਇਦਾ ਹੁੰਦਾ।
ਉਹ ਇਹ ਤਾਂ ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ, ਉਹਦੇ ਚ ਹੁੰਦੀ ਵੀ ਬੜੀ ਵਧੀਆ ਆ।
ਹਾਂ, ਹੁਣ ਗੱਲ ਇਹ ਆ ਵੀ ਜਦੋਂ ਅਸੀਂ ਅੰਤਰ ਫਸਲ ਲੈਂਦੇ ਆ, ਉਹਦੇ ਵਿੱਚ ਵੀ ਨਦੀਨ ਉੱਗਦੇ ਆ।
ਹੂੰ ਹੂੰ ਹੂੰ
ਅਸੀਂ ਤੁਸੀਂ ਕਹਿੰਦੇ ਨਦੀਨ ਨਾਸ਼ਕ ਵਰਤਣੇ ਆ, ਜੇ ਅਸੀਂ ਨਦੀਨ ਨਾਸ਼ਕ ਵਰਤਦੇ ਆ, ਅਸੀਂ ਇਦਾਂ ਨਾ ਨਾ ਹੋਵੇ ਵੀ ਨਦੀਨ ਮਾਰਦੇ ਮਾਰਦੇ ਕਮਾਦ ਦੇ ਨਾਲ ਜਿਹੜੀ ਅੰਤਰ ਫਸਲ ਬੀਜੀ ਆ ਉਹਦਾ ਨੁਕਸਾਨ ਕੋਈ ਕਰ ਲਈਏ।
ਉਹਨੂੰ ਹੀ ਮਾਰ ਲਈਏ।
ਉਹ ਕਿੱਦਾਂ ਸਾਨੂੰ ਕਿਹੜਾ ਕਿਹੜਾ ਖਿਆਲ ਰੱਖਣਾ ਚਾਹੀਦਾ, ਕਿਵੇਂ ਉਹਨਾਂ ਨੂੰ ਨਦੀਨਾਂ ਨੂੰ ਕਾਬੂ 'ਚ ਰੱਖਣਾ ਚਾਹੀਦਾ?
ਜ਼ਿਆਦਾਤਰ ਆਪਣਾ ਜਿਹੜਾ ਪਤਝੜ ਰੁੱਤ ਦਾ ਰੁੱਤ ਦਾ ਕਮਾਦ ਹੈ, ਉਹਦੇ 'ਚ ਆਪਾਂ ਅੰਤਰ ਫਸਲਾਂ ਦੀ ਕਾਸ਼ਤ ਕਰਦੇ ਹਾਂ।
ਹੂੰ ਜੀ।
ਉਹਦੇ ਵਿੱਚ ਆਪਾਂ ਕਣਕ, ਛੋਲੇ, ਤੇਲ ਬੀਜ ਫਸਲਾਂ, ਸਬਜ਼ੀਆਂ ਜਿਵੇਂ ਆਪਣੇ ਲਸਣ, ਪਿਆਜ਼, ਫੁੱਲ ਗੋਭੀ, ਬੰਦ ਗੋਭੀ, ਸ਼ਿਮਲਾ ਮਿਰਚ, ਇਹ ਸਾਰੇ ਲਗਾਉਂਦੇ ਹਾਂ।
ਬਿਲਕੁਲ ਜੀ, ਆਹ ਹਾਂਜੀ,
ਜਿੰਨੇ ਨਦੀਨਨਾਸ਼ਕ ਬਿਜਾਈ ਸਮੇਂ ਆਪਣੇ ਕਮਾਦ ਵਿੱਚ ਆਪਾਂ ਸਿਫਾਰਿਸ਼ ਕਰਦੇ ਹਾਂ ਜਾਂ ਆਪਾਂ ਖੜੀ ਫਸਲ 'ਚ ਕਰਦੇ ਹਾਂ, ਉਹਨਾਂ ਦੀ ਜਦੋਂ ਉਹਨਾਂ ਦਾ ਆਪਾਂ ਛਿੜਕਾਅ ਜਦੋਂ ਆਪਾਂ ਕਮਾਦ ਵਿੱਚ ਅੰਤਰ ਫਸਲ ਲੈਂਦੇ ਉਦੋਂ ਨਹੀਂ ਕਰ ਸਕਦੇ।
ਹੂੰ
ਹੂੰ
ਸੋ ਫਿਰ ਉਹੀ ਤੁਸੀਂ ਸਹੀ ਕਿਹਾ ਕਿ ਆਪਾਂ ਨੂੰ ਦੇਖਣਾ ਪਏਗਾ ਕਿ ਅੰਤਰ ਫਸਲ ਵੀ ਉਹਨੂੰ ਜਿਹੜਾ ਨਦੀਨਨਾਸ਼ਕ ਹੈ ਉਹਦੇ ਨਾਲ ਮਰ ਨਾ ਜਾਵੇ।
ਹੂੰ
ਬਿਲਕੁਲ ਜੀ, ਬਿਲਕੁਲ, ਹਾਂ
ਜ਼ਿਆਦਾਤਰ ਜਿਹੜੀ ਕਣਕ ਦੀ ਫਸਲ ਹੈ ਜਦੋਂ ਆਪਾਂ ਲੈਂਦੇ ਹਾਂ, ਉਦੋਂ ਆਪਾਂ ਹੁਣ ਜਿਵੇਂ ਕਣਕ ਵਿੱਚ ਆਪਾਂ ਟੌਪਿਕ ਸਾਰੇ ਫਾਰਮਰ ਕਰਦੇ ਨੇ, ਪਰ ਜੇ
ਜੀ, ਹੂੰ
ਕਰਦੇ ਆ ਜੀ।
ਉਹੀ ਕਮਾਦ ਵਿੱਚ ਲਈਏ ਤਾਂ ਆਪਾਂ ਟੌਪਿਕ ਕਰਤਾ ਤੇ ਕਮਾਦ ਮਰ ਜਾਣਾ।
ਓ
ਹੂੰ
ਸੋ ਆਪਾਂ ਨੂੰ ਖਿਆਲ ਰੱਖਣਾ ਪਏਗਾ ਕਿ ਕਣਕ ਦੀ ਫਸਲ 'ਚ ਆਪਾਂ ਜੇ ਕਮਾਦ ਵਿੱਚ ਅੰਤਰ ਫਸਲ ਦੇ ਤੌਰ ਤੇ ਲਈ ਹੈ ਤਾਂ ਜੇ ਘਾਹ ਮਾਰਨੇ ਆ ਤਾਂ ਆਪਾਂ ਐਕਸੀਅਲ ਕਰ ਸਕਦੇ ਹਾਂ।
ਜੀ, ਹੂੰ ਹੂੰ
ਜੇ ਕਈ ਖੇਤਾਂ 'ਚ ਅਜੇ ਆਈਸੋਪ੍ਰੋਟਰੋਨ ਕੰਮ ਕਰਦੀ ਹੈ ਤਾਂ ਉੱਥੇ ਆਪਾਂ ਆਈਸੋਪ੍ਰੋਟਰੋਨ ਵੀ ਪੰਜ ਸੌ ਗ੍ਰਾਮ ਦੇ ਹਿਸਾਬ ਨਾਲ ਕਰ ਸਕਦੇ ਹਾਂ।
ਜੀ
ਜੇ ਦੋਵੇਂ ਨਦੀਨ ਹੈਗੇ ਨੇ ਘਾਹ ਤੇ ਚੌੜੇ ਪੱਤੇ, ਫਿਰ ਆਪਾਂ ਐਟਲਾਂਟਿਸ ਦੀ ਵਰਤੋਂ ਕਰ ਸਕਦੇ ਹਾਂ। ਉਹ ਜਿਹੜੀ ਆਪਣੀ ਕਣਕ ਦੇ ਵਿੱਚ ਜਿੰਨੀ ਆਪਣੀ ਇੱਕ ਸੌ ਸੱਠ ਗ੍ਰਾਮ ਪੈਂਦੀ ਹੈ ਜਾਂ ਆਪਣੀ ਸੋਲਾਂ ਗ੍ਰਾਮ ਜਿਹੜੀ ਹੈਗੀ ਹੈ ਉਹ ਟੋਟਲ ਕਰ ਸਕਦੇ ਹਾਂ।
ਹੂੰ ਹੂੰ
ਜੀ।
ਬੇਸਿਕਲੀ ਅਗਰ ਇਕੱਲੇ ਚੌੜੇ ਪੱਤੇ ਨਦੀਨ ਆਉਂਦੇ ਨੇ ਤਾਂ ਆਪਾਂ ਐਲਗ੍ਰਿਪ ਜਾਂ ਅਫਿਨਿਟੀ ਦੀ ਇਸਤੇਮਾਲ ਕਰ ਸਕਦੇ ਹਾਂ।
ਜੀ,
ਸੋ ਅੰਤਰ ਫਸਲ ਦੇ ਵਿੱਚ ਆਪਾਂ ਨਦੀਨਾਂ ਦੀ ਰੋਕਥਾਮ ਦੋਵਾਂ ਫਸਲਾਂ ਦੀ ਸੁਰੱਖਿਅਤਾ ਨੂੰ ਦੇਖ ਕੇ ਹੀ ਆਪਾਂ ਵੇਖਣੀ ਹੈ। ਤੇ ਜ਼ਿਆਦਾਤਰ ਜਿਹੜੇ ਨਦੀਨਨਾਸ਼ਕ ਨੇ ਉਹਨਾਂ ਦਾ ਲੇਬਲ ਕਲੇਮ ਨਾ ਹੋਣ ਕਰਕੇ ਅਸੀਂ ਆਪਾਂ ਨਹੀਂ ਕਰ ਸਕਦੇ, ਪਰ ਹਾਂ ਜਿਹੜੇ ਦੂਜੇ ਆਪਣੇ ਕਾਸ਼ਤਕਾਰੀ ਤਰੀਕੇ ਹੈ ਉਹਨਾਂ ਨਾਲ ਆਪਾਂ ਨਦੀਨਾਂ ਦੀ ਰੋਕਥਾਮ ਕਰ ਸਕਦੇ ਹਾਂ।
ਹੂੰ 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 ਹੂੰ
ਤੇ ਨਾਲੇ ਜਿਹੜੀ ਆਪਣੀ ਕਿਉਂਕਿ ਅੰਤਰ ਫਸਲ ਨਾਲ ਜਿਹੜਾ ਖੁਦ ਹੀ ਕਿਉਂਕਿ ਜਗ੍ਹਾ ਘੱਟ ਹੋਣ ਕਰਕੇ ਨਦੀਨ ਘੱਟ ਉੱਗਦੇ ਨੇ
ਹੂੰ
ਘੱਟ ਹੁੰਦੇ ਆ ਜੀ, ਘੱਟ ਹੁੰਦੇ ਆ
ਬਿਲਕੁਲ
ਤੇ ਇੱਕ ਆਪਣਾ ਜਿਹੜੀ ਸਬਜ਼ੀ ਵਗੈਰਾ ਲੈਂਦੇ ਉਹਨਾਂ ਦੀ ਤੁੜਾਈ ਵਗੈਰਾ 'ਚ ਜਿਹੜੇ ਨਦੀਨਾਂ ਦੇ ਜਿਹੜੀ ਹੈਗੀ ਉਹ ਰੋਕਥਾਮ ਸਹਿਜੇ ਹੀ ਹੋ ਜਾਂਦੀ ਹੈ।
ਹੋ ਜਾਂਦੀ ਆ।
ਜੀ। ਜੀ ਜੀ ਜੀ
ਨਾ ਵਿੱਚ ਤੁਰੇ ਫਿਰਦੇ ਆ, ਬੰਦਾ ਲੰਘਦਾ ਵੜਦਾ ਕੋਈ ਗੋਡੀ ਕਰ ਲੈਂਦਾ ਜਾਂ ਕੁਝ ਵੀ, ਉਹਦੇ ਨਾਲ ਫੇਰ ਉਹ ਠੀਕ ਰਹਿ ਜਾਂਦਾ।
ਬਿਲਕੁਲ। ਤੇਜਪਾਲ ਜੀ, ਮੈਂ ਤਾਂ ਇਹ ਕਹਿਣਾ ਵੀ ਜੇ ਕਿਸੇ ਨੇ ਅੰਤਰ ਫਸਲ ਲਾਈ ਆ ਨਾ, ਉਹਨੂੰ ਮਾਹਰਾਂ ਦਾ ਹੀ ਰਾਏ ਜ਼ਰੂਰ ਲੈ ਲੈਣੀ ਚਾਹੀਦੀ ਹੈ ਨਾ, ਕਿ ਐਵੇਂ ਦਵਾਈ ਕੋਈ ਕਰ ਲਵੇ ਤੇ ਬਾਅਦ ਚ ਪਛਤਾਵੇ ਵੀ ਮੇਰੀ ਜੀ ਅੰਤਰ ਫਸਲ ਲਾਈ ਸੀ ਉਹ ਤਾਂ ਗਈ,
ਹੂੰ ਬਿਲਕੁਲ, ਹੂੰ
ਹੂੰ ਹੂੰ
ਹੈ ਨਾ। ਸੋ ਮਾਹਰਾਂ ਦੀ ਰਾਏ ਕਿਸਾਨ ਵੀਰਾਂ ਨੂੰ ਜ਼ਰੂਰ ਲੈ ਲੈਣੀ ਚਾਹੀਦੀ ਆ।
ਅੱਛਾ ਡਾਕਟਰ ਸਾਹਿਬ, ਹੁਣ ਬਹਾਰ ਰੁੱਤ ਦਾ ਕਮਾਦ ਤਾਂ ਫਿਰ ਆਪਾਂ ਲਾਉਣਾ ਹੀ ਆ, ਬਿਜਾਈ ਸਮੇਂ ਜਾਂ ਉਹ ਤੋਂ ਪਹਿਲਾਂ ਅਸੀਂ ਨਦੀਨਾਂ ਦੀ ਰੋਕਥਾਮ ਫਿਰ ਕਿਵੇਂ ਕਰੀਏ ਤਾਂ ਕਿ ਬਾਅਦ ਦੇ ਵਿੱਚ ਸਾਨੂੰ ਫਿਰ ਥੋੜ੍ਹੀ ਸਮੱਸਿਆ ਘੱਟ ਜਾਵੇ ਇਹ?
ਹੂੰ ਹੂੰ
ਹੂੰ
ਬਿਲਕੁਲ। ਬਹਾਰ ਰੁੱਤ ਵਿੱਚ ਆਪਾਂ ਜਿਹੜਾ ਕਮਾਦ ਲਾਉਂਦੇ ਹਾਂ, ਜ਼ਿਆਦਾਤਰ ਪੰਜਾਬ ਵਿੱਚ ਉਹੀ ਲੱਗਦਾ।
ਜੀ ਜੀ ਜੀ
ਸੋ ਉਹਦੇ ਵਿੱਚ ਅੰਤਰ ਫਸਲ ਆਪਾਂ ਵੱਧ ਤੋਂ ਵੱਧ ਗਰਮ ਰੁੱਤ ਦੀ ਮੂੰਗੀ ਲੈਂਦੇ ਹਾਂ।
ਜੀ ਜੀ ਜੀ
ਜੇ ਉਹ ਲਗਾਈ ਹੈ ਤਾਂ ਆਪਾਂ ਜਿਹੜੇ ਮੈਂ ਹੁਣ ਨਦੀਨਨਾਸ਼ਕ ਦੱਸਾਂਗੀ ਉਹ ਨਹੀਂ ਕਰਨੇ।
ਹੂੰ
ਪਰ ਜੇ ਮੈਂ ਇਕੱਲਾ ਨਿਰੋਲ ਫਸਲ ਲਈ ਹੈ ਕਮਾਦ ਦੀ,
ਜੀ।
ਹਾਂਜੀ
ਤਾਂ ਮੈਂ ਅੱਠ ਸੌ ਗ੍ਰਾਮ ਐਟਰਾਜੀਨ ਜਾਂ ਅੱਠ ਸੌ ਗ੍ਰਾਮ ਮੈਟਰੀਬਿਊਜ਼ਨ
ਹੂੰ
ਹੂੰ
ਜਾਂ ਆਪਾਂ ਅੱਠ ਸੌ ਗ੍ਰਾਮ ਜਿਹੜੀ ਹੈਗੀ ਡਾਈਜ਼ਰੋਨ ਕਲਾਸ ਦੇ ਨਾਂ ਨਾਲ ਆਉਂਦੀ ਹੈ, ਤੇ ਇੱਕ ਨਵੀਂ ਨਦੀਨਾਸ਼ਕ ਪਿੱਛੇ ਜੇ ਸਿਫਾਰਿਸ਼ ਕੀਤੀ ਹੈ ਜਿਹੜੀ ਕਿ ਕਿਲੋ ਪੈਂਦੀ ਹੈ, ਅਥਾਰਟੀ ਨੈਕਸਟ।
ਹੂੰ
ਜ਼ਿਆਦਾਤਰ ਕਿਸਾਨਾਂ ਦੇ ਖੇਤਾਂ ਤੇ ਦੇਖਿਆ ਕਿ ਫਾਰਮਰ ਜਿਹੜੇ ਆਪਣੇ ਸ਼ੂਗਰ ਮਿਲ ਤੋਂ ਜਿਹੜੇ ਲੈਂਦੇ ਨੇ ਉਹ ਐਟਰਾਜੀਨ ਹੀ ਲੈ ਰਹੇ ਨੇ।
ਜੀ ਜੀ ਜੀ
ਪਰ ਐਟਰਾਜੀਨ, ਜਿਵੇਂ ਮੈਂ ਪਹਿਲਾਂ ਕਿਹਾ ਕਿ ਐਟਰਾਜੀਨ ਨਾਲ ਹੁਣ ਘਾਹ ਵਾਲੇ ਨਦੀਨ ਮਰਨੇ ਬੰਦ
ਅੱਛਾ ਜੀ।
ਲਗਾਤਾਰ ਵੀ ਮੈਨੂੰ ਲੱਗਦਾ
ਹੋ ਗਏ ਹੈ।
ਹੂੰ
ਇੱਕ ਦਵਾਈ ਨਹੀਂ ਕਰਨੀ ਚਾਹੀਦੀ ਜਿਵੇਂ ਤੁਸੀਂ ਕਹਿ ਰਹੇ ਹੋ।
ਸੋ ਆਪਾਂ ਮੈਟਰੀਬਿਊਜ਼ਨ ਜਿਹੜੀ ਸਨਕੋਰ ਹੈਗੀ ਹੈ ਸੱਤਰ ਡਬਲਿਊ ਪੀ, ਜਾਂ ਤਾਂ ਉਹ ਵਰਤੀਏ ਜਾਂ ਕਲਾਸ ਜਾਂ ਥਰਟੀ ਨੈਕਸਟ।
ਹਾਂਜੀ ਹਾਂਜੀ ਹੂੰ
ਹੂੰ
ਇਹਨਾਂ ਨਾਲ ਕੀ ਹੈ ਕਿ ਨਦੀਨ ਜਿਹੜੇ ਹੈਗੇ ਨੇ ਉਹ ਆਪਣੇ ਚਾਲੀ ਸੱਠ ਦਿਨ ਤੱਕ ਆਪਣੇ ਨਦੀਨ ਨਹੀਂ ਉੱਗਣਗੇ।
ਅੱਛਾ ਜੀ।
ਇਹ ਬਿਜਾਈ ਕਰਕੇ?
ਬਿਜਾਈ ਜਿਵੇਂ ਆਪਾਂ ਦੋਹਰੀ ਕਤਾਰ ਵਿਧੀ ਚ ਜਾਂ ਆਪਾਂ ਖਾਲੀਆਂ ਚ ਜਦੋਂ ਕਮਾਦ ਲਾਤਾ, ਮਿੱਟੀ ਨਾਲ ਢੱਕਤਾ, ਫਿਰ ਆਪਾਂ ਪਾਣੀ ਲਾਇਆ ਤੇ ਜਿਵੇਂ ਹੀ ਪੈਰ ਤਰਾਵਾ ਹੋਇਆ ਆਪਾਂ ਤਿਵੇਂ ਹੀ ਇਹਨਾਂ ਨਦੀਨਾਸ਼ਕਾਂ ਦਾ ਛਿੜਕਾਅ ਕਰਨਾ ਹੈ ਦੋ ਸੌ ਲੀਟਰ ਪਾਣੀ ਵਰਤ ਕੇ।
ਜੀ ਜੀ ਹਾਂਜੀ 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 ਉਦੋਂ ਛਿੜਕਾਅ ਕਰਨਾ। ਜੀ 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 ਜੀ
ਹੂੰ ਹੂੰ
ਜੀ।
ਜੀ ਬਹੁਤ ਵਧੀਆ ਤੁਸੀਂ ਇਹ ਗੱਲ ਦੱਸੀ ਹੈ ਜੀ।
ਤੇ ਜੇ ਹੁਣ ਆਪਾਂ ਬਿਜਾਈ ਕਰ ਲਈ ਆ, ਕਮਾਦ ਵੀ ਥੋੜ੍ਹਾ ਥੋੜ੍ਹਾ ਹੋ ਗਿਆ, ਤੇ ਫੇਰ ਨਦੀਨ ਆ ਜਾਣ, ਫੇਰ ਕੀ ਕਰਨਾ?
ਹਾਂਜੀ
ਉਹਦਾ ਵੀ ਥੋੜ੍ਹਾ ਜਿਹਾ ਹੋਰ ਦੱਸੋ ਸਾਨੂੰ।
ਬੇਸਿਕਲੀ ਆਪਾਂ ਨਦੀਨਨਾਸ਼ਕ ਦੀ ਜਿਹੜੀ ਚੋਣ ਕਰਨੀ ਹੈ ਉਹ ਨਦੀਨਾਂ ਦੇ ਹਿਸਾਬ ਨਾਲ ਕਰਨੀ ਹੈ। ਜੇ ਮੈਨੂੰ ਪਤਾ ਮੇਰੇ ਖੇਤ 'ਚ ਪਹਿਲਾਂ ਇਹ ਵਾਲੇ ਨਦੀਨ ਆਉਂਦੇ ਨੇ ਤੇ ਮੈਂ ਬਿਜਾਈ ਸਮੇਂ ਨਦੀਨਨਾਸ਼ਕ ਦੀ ਸਹੀ ਚੋਣ ਕਰ ਸਕਦੀ ਹਾਂ।
ਆ ਪਹਿਲੇ
ਜੀ
ਜਿਵੇਂ ਬਾਂਸ ਪੱਤਾ ਵਗੈਰਾ ਹੈਗਾ ਤਾਂ ਮੈਂ ਮੈਟਰੀਬਿਊਜ਼ਨ ਹੀ ਲਵਾਂਗੀ, ਮੈਂ ਆਪਣੇ ਖੇਤ 'ਚ ਐਟਰਾਜੀਨ ਨਹੀਂ ਪਾਉਂਗੀ।
ਮਾਰ ਦਿਓ ਉਹਨੂੰ।
ਹਾਂਜੀ
ਹੂੰ
ਪਰ ਜੇਕਰ ਸਪੋਜ਼ ਹੁਣ ਆਪਣੀ ਖੜੀ ਫਸਲ ਵਿੱਚ ਨਦੀਨ ਆਉਣੇ ਸ਼ੁਰੂ ਹੋ ਗਏ ਤਾਂ ਚਾਰ ਤੋਂ ਪੰਜ ਪੱਤਿਆਂ ਦੀ ਹਾਲਤ ਵਿੱਚ ਨਦੀਨ ਨਦੀਨਾਂ ਦੇ ਆਪਾਂ ਸਪਰੇਅ ਕਰਨੀ ਹੈ।
ਹਾਂਜੀ ਜੀ
ਪਿਛਲੇ ਸਾਲ ਹੀ ਆਪਾਂ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੇ ਨੇ। ਇੱਕ ਹੈਗਾ ਜੀ ਤ੍ਰਿਸਕੇਲ ਜਿਹੜਾ ਕਿ ਪ੍ਰੀਮਿਕਸ ਆ, ਕੰਬੀਨੇਸ਼ਨ ਆ, ਜਿਹਦੇ ਚ ਟੂ ਫੋਰ ਡੀ, ਮੈਟਰੀਬਿਊਜ਼ਨ ਤੇ ਕਲੋਰੀਮਿਰੋਨ ਮਿਲਾਈ ਹੋਈ ਹੈ, ਇੱਕ ਇੱਕ ਕਿਲੋ ਸਿੰਡੀਕਾ। ਇਹਨਾਂ ਚੋਂ ਕਿਸੇ ਵੀ ਨਦੀਨਨਾਸ਼ਕ ਦਾ ਆਪਾਂ ਛਿੜਕਾਅ ਕਰਨਾ ਹੈ। ਬਸ ਇਹ ਖਿਆਲ ਰੱਖਣਾ ਹੈ ਕਿ ਨਦੀਨ ਜਿਹੜੇ ਹੈਗੇ ਤਿੰਨ ਤੋਂ ਪੰਜ ਪੱਤਿਆਂ ਦੀ ਅਵਸਥਾ 'ਚ ਹੋਣ। ਆਪਾਂ ਜ਼ਿਆਦਾ ਨਦੀਨ ਵੱਡੇ ਕਰ ਲਈਏ ਤਾਂ ਇਹ ਨਦੀਨਨਾਸ਼ਕਾਂ ਫਿਰ ਉਹਨਾਂ ਚੰਗਾ ਅਸਰ ਨਹੀਂ ਕਰਦੀਆਂ। ਸੋ ਦੋ ਸੌ ਲੀਟਰ ਪਾਣੀ ਵਰਤ ਕੇ ਆਪਾਂ ਉਹਨਾਂ ਨਦੀਨਾਂ ਦੀ ਰੋਕਥਾਮ ਕਰ ਸਕਦੇ ਹਾਂ। ਜੇਕਰ ਖੇਤ ਵਿੱਚ ਡੀਲੇ ਦੀ ਸਮੱਸਿਆ ਹੈ, ਗੰਢੀ ਵਾਲੇ ਮੋਥੇ ਦੀ, ਤਾਂ ਫਿਰ ਆਪਾਂ ਟੂ ਫੋਰ ਡੀ ਜਿਹੜੇ ਆਪਣਾ ਸੋਡੀਅਮ ਸਾਲਟ ਆ ਉਹਦੀ ਅੱਠ ਸੌ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਸਪਰੇਅ ਕਰਨੀ ਹੈ।
ਹਾਂਜੀ
ਤੇ ਜੇਕਰ ਅੱਜ ਕੱਲ੍ਹ ਖੇਤਾਂ 'ਚ ਲਪੇਟਾ ਵੇਲ ਦੀ ਬਹੁਤ ਪ੍ਰੋਬਲਮ ਆ, ਲਪੇਟਾ ਮਾਰ ਲੈਂਦੀ ਆ, ਸੋ ਕਮਾਦ ਵਿੱਚ ਉਹ ਉਹਦੀ ਜ਼ਿਆਦਾ ਸਮੱਸਿਆ ਹੋਵੇ ਤਾਂ ਆਪਾਂ ਫਸਲ ਦੇ ਤਿੰਨ ਤੋਂ ਨਦੀਨਾਂ ਦੇ ਤਿੰਨ ਤੋਂ ਪੰਜ ਪੱਤਿਆਂ ਦੀ ਅਵਸਥਾ ਵਿੱਚ ਆਪਾਂ ਉਹਦੇ ਵਿੱਚ ਟੂ ਫੋਰ ਡੀ ਅਮਾਈਨ ਜਿਹੜੀ ਹੈਗੀ ਆ ਅਠਵੰਜਾ ਪਰਸੈਂਟ, ਸੋ ਉਹਦਾ ਆਪਣਾ ਚਾਰ ਸੌ ਮਿਲੀਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਦੋ ਸੌ ਲੀਟਰ ਪਾਣੀ ਮਿਲਾ ਕੇ ਆਪਾਂ ਛਿੜਕਾਅ ਕਰਕੇ ਲਪੇਟਾ ਵੇਲ ਦਾ ਵੀ ਰੋਕਥਾਮ ਕਰ ਸਕਦੇ ਹਾਂ।
ਜੀ। ਹਾਂਜੀ ਹਾਂਜੀ ਹਾਂਜੀ। ਜੀ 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 ਜੀ
ਬਿਲਕੁਲ ਤੇਜਪਾਲ ਜੀ, ਦੇਖੋ ਬੜੀਆਂ ਵਧੀਆ ਦਵਾਈਆਂ ਵੀ ਦੱਸ ਰਹੇ ਨੇ ਡਾਕਟਰ ਸਾਹਿਬ, ਪਾਣੀ ਵੀ ਪੂਰਾ ਦੱਸ ਰਹੇ ਜਿੰਨਾ ਪਾਉਣਾ, ਪਰ ਕਈ ਵਾਰੀ ਨਾ ਕਿਸਾਨ ਵੀਰ ਛਿੜਕਾਅ ਵੇਲੇ ਬੜੀਆਂ ਗਲਤੀਆਂ ਕਰ ਲੈਂਦੇ।
ਬਿਲਕੁਲ, ਆਹ ਕਰਦੇ ਆ ਜੀ, ਕਰਦੇ ਆ।
ਡਾਕਟਰ ਸਾਹਿਬ, ਆਮ ਤੌਰ ਤੇ ਅਸੀਂ ਖੇਤਾਂ 'ਚ ਦੇਖਦੇ ਹਾਂ ਛਿੜਕਾਅ ਵੇਲੇ ਨਾ ਕਿਸਾਨ ਵੀਰ ਕੀ ਕਰਦੇ ਆ, ਉਹ ਪਿੱਠੂ ਪੰਪ ਲਾਇਆ ਹੋਇਆ ਤੋਂ ਗੰਨ ਵਾਲੀ ਨੋਜ਼ਲ ਲਾਈ ਹੋਈ ਆ, ਦੇ ਤੇਰੀ ਦੀ ਲੈ ਤੇਰੀ ਦੀ, ਪੰਜ ਮਿੰਟ 'ਚ ਖੇਤ ਕਰਕੇ ਬਾਹਰ।
ਆਹ
ਥੋੜ੍ਹਾ ਜਿਹਾ ਨਦੀਨ ਛਿੜਕਾਅ ਕਰਨ ਵੇਲੇ, ਖਾਸ ਕਰਕੇ ਨਦੀਨ, ਇਹਨਾਂ ਦਾ ਛਿੜਕਾਅ ਕਰਨ ਵੇਲੇ ਜ਼ਰੂਰੀ ਨੁਕਤੇ ਕਿਹੜੇ ਨੇ ਉਹ ਜ਼ਰੂਰ ਸਾਡੇ ਨਾਲ ਸਾਂਝੇ ਕਰੋ।
ਬਿਲਕੁਲ ਠੀਕ ਕਿਹਾ ਤੁਸੀਂ ਚੌਹਾਨ ਸਾਹਿਬ। ਨਦੀਨ ਨਾਸ਼ਕ ਦਾ ਜਿਹੜਾ ਛਿੜਕਾਅ ਹੈ, ਅਗਰ ਆਪਾਂ ਸਹੀ ਤਰੀਕੇ ਨਾਲ ਨਹੀਂ ਕੀਤਾ ਹੋਊਗਾ ਤਾਂ ਜਿੰਨੀ ਮਰਜ਼ੀ ਵਧੀਆ ਮਿਆਰ ਦਾ ਆਪਾਂ ਨਦੀਨ ਨਾਸ਼ਕ ਚੁਣ ਲਈਏ,
ਹਾਂਜੀ, ਉਦੋਂ ਬਿਲਕੁਲ
ਬਿਲਕੁਲ।
ਉਹਦਾ ਸਹੀ ਅਸਰ ਨਹੀਂ ਲੈ ਸਕਦੇ। ਸੋ ਨਦੀਨ ਨਾਸ਼ਕ ਤੋਂ ਜੇ ਆਪਾਂ ਭਰਪੂਰ ਫਾਇਦਾ ਉਠਾਉਣਾ ਹੈ ਤਾਂ ਇੱਕ ਉਹਦਾ ਮਿਆਰੀ, ਮਤਲਬ ਕਿ ਉਹਦਾ ਕੁਆਲਿਟੀ ਹੋਣੀ, ਤੇ ਦੂਜਾ ਸਹੀ ਸਮੇਂ ਤੇ।
ਜੀ।
ਸੋ ਆਪਾਂ ਇਹਨੂੰ ਫੋਰ ਆਵਰਸ ਕਹਿੰਦੇ ਆ।
ਹੂੰ
ਇੱਕ ਤਾਂ ਸਹੀ ਨਦੀਨ ਨਾਸ਼ਕ ਦੀ ਚੋਣ, ਜਿਵੇਂ ਜੇ ਮੇਰੇ ਖੇਤ 'ਚ ਡੀਲੇ ਦੀ ਸਮੱਸਿਆ ਹੈ ਤਾਂ ਮੈਂ ਟੂ ਫੋਰ ਡੀ ਸੋਡੀਅਮ ਸਾਲਟ ਲੈਣਾ,
ਹੂੰ
ਹੂੰ
ਮੈਂ ਉਹਦੇ 'ਚ ਕੋਈ ਇਹ ਨਹੀਂ ਐਟਰਾਜੀਨ ਪਾ ਕੇ ਸੋਚਾਂ ਕਿ ਹੁਣ ਡੀਲੇ ਦੀ ਸਮੱਸਿਆ ਹੱਲ ਹੋ ਜੂਗੀ।
ਹੂੰ
ਸੋ ਸਹੀ ਨਦੀਨ, ਪਹਿਲਾਂ ਨਦੀਨ ਦੀ ਪਛਾਣ,
ਹਾਂਜੀ ਹਾਂਜੀ।
ਜੀ ਜੀ ਜੀ
ਉਹਦੇ ਲਈ ਜੇਕਰ ਕਿਸਾਨ ਵੀਰ ਆਪ ਕਰ ਸਕਦੇ ਨੇ, ਨਹੀਂ ਤਾਂ ਹਰੇਕ ਜ਼ਿਲ੍ਹੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਨਹੀਂ ਤਾਂ ਪੰਜਾਬ ਸਰਕਾਰ ਦਾ ਮਹਿਕਮਾ, ਉਹਨਾਂ ਦੇ ਅਦਾਰੇ ਦੇ ਆਪਣੇ ਸਾਇੰਸਦਾਨ ਸਾਥੀ ਮਾਹਰਾਂ ਨਾਲ ਸਲਾਹ ਕਰਕੇ, ਪਛਾਣ ਕਰਕੇ ਨਦੀਨ ਨਾਸ਼ਕ ਦੀ ਸਹੀ ਚੋਣ ਕਰਨੀ ਹੈ।
ਕ੍ਰਿਸ਼ੀ ਵਿਗਿਆਨ ਕੇਂਦਰ ਹੈਗੇ ਨੇ। ਹਾਂਜੀ, ਮਾਹਿਰਾਂ ਦੇ ਨਾਲ, ਬਿਲਕੁਲ ਜੀ।
ਹੂੰ
ਜੀ।
ਉਸ ਤੋਂ ਬਾਅਦ ਨਦੀਨ ਨਾਸ਼ਕ ਦੇ ਵਰਤਣ ਦਾ ਸਹੀ ਸਮਾਂ।
ਸਮਾਂ,
ਹੂੰ
ਜਿਹੜੇ ਬਿਜਾਈ ਸਮੇਂ ਆਪਾਂ ਵਰਤਦੇ ਹਾਂ ਉਹ ਬੇਸਿਕਲੀ ਨਦੀਨਾਂ ਨੂੰ ਉੱਗਣ ਸਮੇਂ ਮਾਰਦੇ ਨੇ। ਜੇ
ਹਾਂਜੀ,
ਹੂੰ
ਹੁਣ ਮੈਂ ਨਦੀਨ ਉੱਗ ਚੁੱਕੇ ਨੇ, ਲਾਈਕ ਵੱਡੇ ਹੋ ਚੁੱਕੇ ਨੇ ਤਿੰਨ ਤੋਂ ਪੰਜ ਪੱਤਿਆਂ 'ਚ, ਤੇ ਮੈਂ ਅਥਾਰਟੀ ਨੈਕਸਟ ਬਾਜ਼ਾਰੋਂ ਖਰੀਦ ਕੇ ਸਪਰੇਅ ਕਰਨ ਦੀ ਕੋਸ਼ਿਸ਼ ਕਰਾਂ ਤੇ ਸੋਚਾਂ ਕਿ ਨਦੀਨ ਮਰ ਜਾਣਗੇ, ਨਹੀਂ ਹੋ ਸਕਦਾ।
ਉਹ ਫਿਰ ਉਹ ਗਲਤ ਹੋ ਜੂ। ਹਾਂਜੀ ਹਾਂਜੀ, ਨਹੀਂ ਹੋਣਾ। ਹਾਂ,
ਸੋ ਨਦੀਨ ਨਾਸ਼ਕ ਦਾ ਵਰਤਣ ਦਾ ਸਹੀ ਸਮਾਂ।
ਸਮਾਂ,
ਤੀਜਾ ਉਹਦੀ ਸਹੀ ਮਿਕਦਾਰ, ਕਿੱਲੇ ਪਿੱਛੇ ਮੈਂ ਕਿੰਨੀ ਪਾਉਣੀ ਹੈ।
ਹਾਂਜੀ,
ਪਿੱਛੇ ਜੇ ਅਸੀਂ ਖੇਤਾਂ 'ਚ ਕਮਾਦ ਦੇ ਪ੍ਰੋਬਲਮ ਆਈ ਸੀ, ਗਿੰਨੀ ਘਾਹ ਦੀ ਬਹੁਤ ਸਮੱਸਿਆ ਸੀ ਕਿਸਾਨ ਦੇ,
ਅੱਛਾ ਜੀ,
ਹੂੰ
ਉੱਥੇ ਗਏ ਸੀ ਤਾਂ ਉਹਨਾਂ ਨੇ ਜਿਵੇਂ ਐਟਰਾਜੀਨ ਪੰਜ ਸੌ ਗ੍ਰਾਮ ਵਿੱਚ ਮੈਟਰੀਬਿਊਜਨ ਤਿੰਨ ਸੌ ਗ੍ਰਾਮ, ਉਹ ਕਾਕਟੇਲ ਜੀ ਬਣਾ ਕੇ ਟੂ ਫੋਰ ਡੀ ਵਿੱਚ ਪਾ ਕੇ, ਸੋ
ਅੱਛਾ, ਹਾਂ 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 ਹਾਂ।
ਇਕੱਠੀ ਕਰਤੀ ਦਵਾਈ।
ਹਾਂ ਮਤਲਬ ਕਿ ਜਿਹੜੀ ਕਿਸੇ ਵੀ ਨਦੀਨਾਸ਼ਕ ਦੀ ਸਹੀ ਚੋਣ ਦੇ ਨਾਲ ਨਾਲ ਸਹੀ ਡੋਜ਼ ਤੇ ਸਹੀ ਸਮਾਂ ਓਨਾ ਹੀ ਜ਼ਰੂਰੀ ਹੈ।
ਹੂੰ,
ਤੇ ਲਾਸਟ ਜਿਵੇਂ ਤੁਸੀਂ ਗੱਲ ਕੀਤੀ ਵਰਤਣ ਦਾ ਤਰੀਕਾ,
ਹੂੰ
ਤਰੀਕਾ,
ਇਹ ਬਹੁਤ ਜ਼ਰੂਰੀ ਹੈ ਕਿਹੜੀ ਨੋਜ਼ਲ ਵਰਤ ਰਹੇ ਨੇ, ਕਿਉਂਕਿ ਨਦੀਨ ਜਿਹੜੇ ਹੈਗੇ ਨੇ ਉਹ ਆਪਣੇ ਆਪ ਮੁਹਾਰੇ ਉਗਰੇ ਬੂਟੇ ਨੇ,
ਹਾਂਜੀ ਹਾਂਜੀ
ਬਿਲਕੁਲ ਜੀ।
ਜਿਵੇਂ ਦੱਸਿਆ ਪਹਿਲਾਂ ਹੀ। ਸੋ ਆਪ ਮੁਹਾਰੇ ਉਗਰੇ ਬੂਟੇ ਇਹ ਜ਼ਮੀਨ 'ਚ ਹੁੰਦੇ ਨੇ।
ਹੂੰ
ਸੋ ਆਪਣੇ ਜਿਹੜੇ ਜਿੰਨੇ ਨਦੀਨਾਸ਼ਕ ਹੈ ਇਹ ਬੇਸਿਕਲੀ ਬੂਟੇ ਵਿੱਚ ਦੋ ਥਾਵਾਂ ਨਾਲ ਐਂਟਰੀ ਕਰਦੇ ਨੇ, ਜਾਂ ਤਾਂ ਇਹ ਪੱਤੇ ਥਾਣੀ ਤੇ ਜਾਂ ਦੂਸਰਾ ਜੜ ਥਾਣੀ।
ਜੀ,
ਜੜ ਥਾਣੀ।
ਜੜ ਦਾ
ਤੇ ਆਪਣੇ ਕਮਾਦ ਵਿੱਚ ਜਿੰਨੇ ਆਪਾਂ ਨਦੀਨ ਨਾਸ਼ਕ ਵਰਤਦੇ ਹਾਂ, ਬੇਸਿਕਲੀ ਜੜ੍ਹ ਥਾਣੀ ਜਾਣ ਵਾਲੇ ਨੇ।
ਹੂੰ
ਸੋ ਆਪਣਾ ਫੁਹਾਰੇ ਦਾ ਮੂੰਹ ਬਿਲਕੁਲ ਜ਼ਮੀਨ ਵੱਲ ਕਰਨਾ ਹੈ।
ਅੱਛਾ ਜੀ।
ਹੂੰ
ਹਾਂਜੀ
ਜਿਹੜੀ ਆਪਾਂ ਗਨ ਸਪਰੇਅਰ ਦੀ ਗੱਲ ਕਰਦੇ ਹਾਂ, ਜਿਹਦੇ ਅੱਗੇ ਸੁਰਾਖ ਹੈਗਾ ਤੇ ਆਪਾਂ ਮਿਸਟ ਜੀ ਉਹਦਾ ਫੁਹਾਰਾ ਜਾਂ ਸਪਰੇਅ ਕਰ ਰਹੇ ਹਾਂ ਤੇ ਬਾਂਹ
ਹਾਂਜੀ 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 ਸਿੱਧਾ ਹੀ ਬਣੀ ਜਾਂਦੀ ਹੈ। ਹਾਂਜੀ ਹਾਂਜੀ
ਹਾਂਜੀ।
ਘੁਮਾ ਕੇ,
ਹਾਂ,
ਹੂੰ
ਉਹਦੀ ਸਪਰੇਅ ਦਾ ਸਹੀ ਅਸਰ ਨਹੀਂ ਹੋ ਸਕਦਾ, ਕਿਉਂਕਿ ਉਹ ਸਪਰੇਅ ਪਾ ਕਿੱਥੇ ਰਹੇ ਹਾਂ?
ਨਹੀਂ ਹੋ ਸਕਦਾ।
ਹੂੰ
ਹਾਂ,
ਹਵਾ 'ਚ।
ਹੂੰ
ਹਵਾ 'ਚ, ਉਹ ਥੱਲੇ
ਨਦੀਨ ਕਿੱਥੇ ਨੇ? ਸਾਡੇ ਪੈਰਾਂ 'ਚ। ਹਾਂਜੀ,
ਪੈਰਾਂ 'ਚ।
ਜ਼ਮੀਨ ਦੇ ਉੱਤੇ।
ਬਿਲਕੁਲ।
ਹੂੰ ਹੂੰ
ਸੋ ਨਦੀਨ ਨਾਸ਼ਕ ਨੂੰ ਵਰਤਣ ਲਈ ਕੱਟ ਵਾਲੀ ਜਾਂ ਟੱਕ ਵਾਲੀ ਨੋਜ਼ਲ ਦਾ, ਜਿਹਦੇ ਨਾਲ
ਹੂੰ
ਹੂੰ
ਫੁਹਾਰਾ ਈਵਨ ਹੋਵੇ ਤੇ ਇੱਕ ਸਿੱਧੀ ਫਾਂਟ ਵਿੱਚ ਪਵੇ। ਸੋ
ਜੀ।
ਹੂੰ ਬਿਲਕੁਲ।
ਆਪਾਂ ਨੂੰ ਖਿਆਲ ਰੱਖਣਾ ਪਊਗਾ
ਹੂੰ
ਸੋ
ਨਦੀ ਨਾਸ਼ਕ ਤੋਂ ਪੂਰਾ ਭਰਪੂਰ ਫਾਇਦਾ ਉਠਾਉਣ ਲਈ।
ਬਿਲਕੁਲ ਬਿਲਕੁਲ ਜੀ,
ਹਾਂ, ਦੇਖੋ ਫਿਰ ਇਹ ਗੱਲ ਆ ਚੌਹਾਨ ਸਾਹਿਬ, ਅ, ਅਸਲ ਦੇ ਵਿੱਚ ਉਹਦੇ 'ਚ ਆਪਣਾ ਵੀ ਬਚਾਅ ਆ। ਨਦੀਨ ਨਾਸ਼ਕ ਜਾਂ ਜਿਹੜੇ ਪੈਸਟੀਸਾਈਡਸ ਹੁੰਦੇ ਆ ਉਹ ਜ਼ਹਿਰਾਂ ਨੇ, ਹਨਾ?
ਬਚਾਇਆ ਜੀ। ਹਾਂਜੀ, ਜ਼ਹਿਰ ਨਹੀਂ,
ਅਸੀਂ ਆਪਣਾ ਵੀ
ਬਿਲਕੁਲ।
ਬਿਲਕੁਲ ਜੀ,
ਖਿਆਲ ਰੱਖਣਾ ਤੇ ਸਹੀ ਤਰੀਕੇ ਨਾਲ ਫਿਰ ਨਦੀਨ ਜੇ ਖਤਮ ਕਰਨੇ ਆ ਤੇ ਉਹ ਖਿਆਲ ਸਾਨੂੰ ਰੱਖਣਾ ਹੀ ਪੈਣਾ।
ਰੱਖਣਾ ਪੈਣਾ ਜੀ, ਰੱਖਣਾ
ਇੱਕ ਗੱਲ ਦਾ ਹੋਰ ਖਿਆਲ ਰੱਖਣਾ ਪੈਣਾ, ਤੁਹਾਨੂੰ ਵੀ ਪਤਾ ਕਿਹੜੀ ਗੱਲ ਦਾ, ਭਈ ਤਾਪਮਾਨ ਦਾ ਖਿਆਲ ਰੱਖਣਾ ਪੈਂਦਾ, ਕਦੋਂ ਕਿੰਨਾ ਕੁ ਤਾਪਮਾਨ ਹੈ ਉਹਦੇ ਹਿਸਾਬ ਨਾਲ ਫਸਲਾਂ ਹੁੰਦੀਆਂ।
<laughs> ਤਾਪਮਾਨ ਦਾ। ਦੱਸ ਦਿਓ ਫਿਰ ਤੁਸੀਂ।
ਆ ਤਾਪਮਾਨ ਆਇਆ ਜਲੰਧਰ, ਆਪਣੇ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ।
ਜੀ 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 ਜੀ
ਸਾਰਿਆਂ ਤੋਂ ਪਹਿਲਾਂ ਜੀ ਜਲੰਧਰ ਵੱਧ ਤੋਂ ਵੱਧ ਤਾਪਮਾਨ ਹੈ ਬਾਈ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਹੈ ਸੱਤ ਡਿਗਰੀ ਸੈਲਸੀਅਸ।
ਜੀ ਜੀ।
ਗੁਰਦਾਸਪੁਰ ਵੱਧ ਤੋਂ ਵੱਧ ਤਾਪਮਾਨ ਬਾਈ ਦਸ਼ਮਲਵ ਪੰਜ ਤੇ ਘੱਟ ਤੋਂ ਘੱਟ ਸੱਤ ਦਸ਼ਮਲਵ ਦੋ।
ਹੂੰ ਹੂੰ
ਫਿਰੋਜ਼ਪੁਰ ਚੌਵੀ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਅੱਠ ਦਸ਼ਮਲਵ ਦੋ ਘੱਟ ਤੋਂ ਘੱਟ।
ਜੀ ਜੀ।
ਪਟਿਆਲਾ ਚੌਵੀ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਛੇ ਦਸ਼ਮਲਵ ਨੌਂ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਰਿਹਾ।
ਹੂੰ ਹੂੰ
ਅੰਮ੍ਰਿਤਸਰ ਵੱਧ ਤੋਂ ਵੱਧ ਤਾਪਮਾਨ ਅੱਜ ਰਿਹਾ ਬਾਈ ਦਸ਼ਮਲਵ ਇੱਕ ਡਿਗਰੀ ਸੈਲਸੀਅਸ ਤੇ ਪੰਜ ਦਸ਼ਮਲਵ ਨੌਂ ਡਿਗਰੀ ਸੈਲਸੀਅਸ ਘੱਟ ਤੋਂ ਘੱਟ।
ਜੀ
ਬਠਿੰਡਾ ਪੱਚੀ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਛੇ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਰਿਹਾ।
ਜੀ
ਤੇ ਚੌਹਾਨ ਸਾਹਿਬ, ਮਹਿਕਮੇ ਵਾਲੇ ਕਹਿੰਦੇ ਆ ਵੀ ਆਉਣ ਵਾਲੇ ਦਿਨਾਂ 'ਚ ਅਜੇ ਮੌਸਮ ਇਦਾਂ ਦਾ ਹੀ ਬਣਿਆ ਰਹਿਣਾ, ਖੁਸ਼ਕ ਰਹੇਗਾ ਮੌਸਮ, ਮੀਂਹ ਦਾ ਹਾਲੇ ਕੋਈ ਜ਼ਿਆਦਾ ਆਸਾਰ ਨਹੀਂ ਹੈਗੇ।
ਜੀ। ਆਸਾਰ ਨਹੀਂ ਹੈਗੇ। ਚਲੋ ਠੀਕ ਹੈ ਜੀ।
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ ਇੱਕ ਚਾਰ ਚਾਰ ਸਿਫਰ ਸਿਫਰ ਇੱਕ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ D D Punjabi Jalandhar at Gmail dot com.
ਜੀ।
ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਹੈ, ਬਾਕੀ ਖੇਤੀਬਾੜੀ ਬਾਰੇ ਜਾਗਰੂਕ ਵੀ ਹੁੰਦੇ ਰਹਿਣਾ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
Thank you. ਸਤਿ ਸ਼੍ਰੀ ਅਕਾਲ।
ਜੈ ਹਿੰਦ ਜੀ।